ਸਿੱਖ ਧਰਮ 'ਚ ਸਭ ਤੋਂ ਉੱਚਾ ਅਹੁਦਾ ਤਖ਼ਤਾਂ ਦੇ ਜਥੇਦਾਰਾਂ ਦਾ, ਪਰ ਪਿਛਲੇ ਸਮੇਂ 'ਚ ਜਥੇਦਾਰਾਂ ਤੇ ਬਹੁਤ ਸਾਰੇ ਸਵਾਲ ਉੱਠੇ। ਖਾਸ ਤੌਰ ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਗੁਰਮੁਖ ਸਿੰਘ ਤੇ ਕਾਫੀ ਸਵਾਲ ਉੱਠੇ। ਉਹਨਾਂ ਤੇ ਇਲਜ਼ਾਮ ਲੱਗਿਆ ਕਿ ਉਹਨਾਂ ਨੇ ਡੇਰਾ ਸਿਰਸਾ ਮੁਖੀ ਨੂੰ ਮਾਫੀ ਦਿਵਾਉਣ 'ਚ ਵੱਡੀ ਭੂਮਿਕਾ ਅਦਾ ਕੀਤੀ ਹੈ। ਅੱਜ ਸਾਡੇ ਨਾਲ ਗਿਆਨੀ ਗੁਰਮੁਖ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗਿਆਨੀ ਗੁਰਮੁਖ ਸਿੰਘ ਦੀ ਉਸ ਵਿਵਾਦ ਤੋਂ ਬਾਅਦ ਇਹ A B P ਸਾਂਝਾ ਤੇ ਪਹਿਲੀ ਇੰਟਰਵਿਊ ਹੈ, ਯਾਨੀ ਟੀਵੀ ਦੀ ਪਹਿਲੀ ਇੰਟਰਵਿਊ ਹੈ। ਗਿਆਨੀ ਜੀ, ਬਹੁਤ ਸਵਾਗਤ ਹੈ ਤੁਹਾਡਾ। ਸਭ ਤੋਂ ਪਹਿਲਾ ਇਲਜ਼ਾਮ ਤੁਹਾਡੇ ਤੇ ਇਹੀ ਲੱਗਿਆ ਕਿ ਤੁਸੀਂ ਅਕਸ਼ੇ ਕੁਮਾਰ ਦੇ ਘਰ ਬੰਬੇ ਦੇ ਅੰਦਰ ਇਹ ਸਮਝੌਤਾ ਕਰਵਾਇਆ ਔਰ ਡੇਰਾ ਮੁਖੀ ਨੂੰ ਤੁਸੀਂ ਮਾਫੀ ਦਵਾਈ।
ਯਾਦਵਿੰਦਰ ਜੀ, ਜਿੱਥੋਂ ਤੱਕ ਡੇਰਾ ਸਰਸਾ ਮੁਖੀ ਦੀ ਗੱਲ ਹੈ, ਉਹਨੂੰ ਮਾਫ ਕਰਾਉਣ ਦੀ ਗੱਲ ਤਾਂ ਬੜੀ ਦੂਰ ਦੀ, ਮੈਂ ਆਪਣੀ ਜ਼ਿੰਦਗੀ ਵਿੱਚ ਉਸ ਆਪਣੀਆਂ ਅੱਖਾਂ ਨਾਲ ਵੀ ਕਦੀ ਦੇਖਿਆ ਹੋਏ, ਆਪਣੀਆਂ ਅੱਖਾਂ ਨਾਲ ਵੀ ਕਦੀ ਉਸ ਨੂੰ ਦੇਖਿਆ ਹੋਏ ਤਾਂ ਮੈਂ ਪੰਥ ਦਾ ਦੇਣਦਾਰ ਹੋਵਾਂਗਾ।
ਜਿਹੜਾ ਐਲੀਗੇਸ਼ਨ ਲੱਗਿਆ ਕਿ ਉਹ ਸਮਝੌਤਾ ਤੁਸੀਂ ਕਰਾਇਆ, ਤੁਸੀਂ ਇੱਥੋਂ ਟਿਕਟ ਲੈ ਕੇ ਬਕਾਇਦਾ ਜਹਾਜ਼ ਦਾ ਸਫ਼ਰ ਕਰਕੇ ਉੱਥੇ ਪਹੁੰਚੇ, ਉਹਨਾਂ ਦੇ ਘਰੇ ਬੈਠੇ, ਬਕਾਇਦਾ ਉਹ ਸਮਝੌਤਾ ਕਰਾਇਆ, ਇੱਥੇ ਆ ਕੇ ਮੈਸੇਜ ਦਿੱਤਾ ਕਿ ਮਾਫੀ ਦਿਓ।
ਹਾਂ, ਇਹਦੇ ਸਬੰਧ ਵਿੱਚ ਮੈਂ ਇੱਕ ਗੱਲ ਕਹਿਣੀ ਚਾਹਣਾ। ਜੇ ਜਹਾਜ਼ ਦੀ ਟਿਕਟ ਲੈ ਕੇ ਮੈਂ ਬੰਬੇ ਅਕਸ਼ੇ ਕੁਮਾਰ ਦੀ ਕੋਠੀ ਵਿੱਚ ਗਿਆ ਹਾਂ, ਮੈਂ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਪੜ੍ਹੀ ਲਿਖੀ ਸਾਡੀ ਕੌਮ ਹੈ, ਅਗਰ ਇਹਨਾਂ ਨੂੰ ਇਸ ਪ੍ਰਕਾਰ ਦਾ ਮੇਰੇ ਉੱਪਰ ਕੋਈ ਸ਼ੰਕਾ ਹੈ ਕਿ ਜਹਾਜ਼ ਤੇ ਅਕਸ਼ੇ ਕੁਮਾਰ ਦੀ ਕੋਠੀ ਬੰਬੇ ਅਸੀਂ ਗਏ, ਆਰ ਟੀ ਆਈ ਕਾਨੂੰਨ ਦੇਸ਼ ਦਾ ਬਹੁਤ ਸ਼ਕਤੀਸ਼ਾਲੀ ਕਾਨੂੰਨ ਹੈ। ਉਹ ਦੇਸ਼ ਦਾ ਚਾਹੇ ਪ੍ਰਧਾਨ ਮੰਤਰੀ ਹੋਏ, ਰਾਸ਼ਟਰਪਤੀ ਹੋਏ, ਉਹ ਕਿਸੇ ਨੂੰ ਮਾਫ ਨਹੀਂ ਕਰਦਾ। ਮੈਂ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਉੱਪਰ ਆਰ ਟੀ ਆਈ ਕਾਨੂੰਨ ਦੇ ਰਾਹੀਂ ਇਹ ਸਾਰੀ ਜਾਣਕਾਰੀ ਹਾਸਲ ਕਰ ਸਕਦੇ ਹਨ ਕਿ ਉਹ ਜਿਹੜਾ ਜਹਾਜ਼ ਸੀ ਇੰਡੀਆ ਦੀ ਕਿਹੜੀ ਏਅਰਪੋਰਟ ਤੋਂ ਚੜ੍ਹਿਆ ਸੀ, ਉਹ ਕਿੱਥੇ ਉਤਰਿਆ ਸੀ, ਮੇਰੀ ਟਿਕਟ ਕਿੱਥੋਂ ਆਈ, ਉਹ ਕਿੰਨੇ ਨੰਬਰ ਮੇਰਾ ਸੀਟ ਸੀ, ਸਾਰਾ ਕੁਝ ਆਰ ਟੀ ਆਈ ਕਾਨੂੰਨ ਦੇ ਰਾਹੀਂ ਸਾਰਾ ਕੁਝ ਸਪਸ਼ਟ ਹੋ ਜਾਏਗਾ। ਮੈਂ ਕਿਤੇ ਨਾ ਅਕਸ਼ੇ ਕੁਮਾਰ ਦੀ ਕੋਠੀ ਗਿਆ, ਨਾ ਮੈਨੂੰ ਉਹਦੇ ਬਾਰੇ ਕੋਈ ਅੱਜ ਤੱਕ ਪਤਾ ਹੀ।
ਜਥੇਦਾਰ ਸਾਹਿਬ, ਜਦੋਂ ਤੁਹਾਡੀ ਕੋਈ ਭੂਮਿਕਾ ਨਹੀਂ ਸੀ ਤਾਂ ਇਸ ਤਰ੍ਹਾਂ ਦੇ ਸਵਾਲ ਤੁਹਾਡੇ ਤੇ ਕਿਉਂ ਉੱਠੇ? ਕਿਸੇ ਹੋਰ ਜਥੇਦਾਰ ਬਾਰੇ ਨਹੀਂ ਕਿਹਾ, ਤੁਹਾਡੇ ਬਾਰੇ ਕਿਉਂ ਕਿਹਾ ਲੋਕ?
ਹਾਂ, ਇਹ ਤਾਂ ਦੇਖੋ, ਇਹ ਤਾਂ ਸਵਾਲ ਉਠਾਉਣ ਵਾਲੇ ਜਾਣ ਸਕਦੇ ਆ ਕਿ ਉਹਨਾਂ ਕੇਵਲ ਤੇ ਕੇਵਲ ਮੈਨੂੰ ਹੀ ਇਹ ਨਿਸ਼ਾਨਾ ਕਿਉਂ ਬਣਾਇਆ। ਮੈਂ ਨਹੀਂ ਕਹਿ ਸਕਦਾ ਕਿ ਸਵਾਲ ਕਿਉਂ ਉੱਠੇ, ਕਿਉਂ ਨਾ ਉੱਠੇ, ਇਹ ਤਾਂ ਉਹੀ ਜਾਣ ਸਕਦੇ ਕਿਉਂ ਉੱਠੇ, ਕਿਉਂ ਉਠਾਏ ਉਹਨਾਂ ਨੇ।
ਜਥੇਦਾਰ ਸਾਹਿਬ, ਕਹਿੰਦੇ ਆ ਸਿੱਖ ਪੰਥ 'ਚ ਸੰਗਤ ਬੜੀ ਵੱਡੀ ਚੀਜ਼ ਹੁੰਦੀ ਹੈਗੀ। ਜਦੋਂ ਇਹ ਫੈਸਲਾ ਹੋਇਆ ਡੇਰਾ ਮੁਖੀ ਨੂੰ ਮਾਫੀ ਦੇਣੀ ਆ, ਉਸ ਤੋਂ ਬਾਅਦ ਸੰਗਤ ਦਾ ਇੱਕ ਦਬਾਅ ਬਣਿਆ ਕਿ ਤੁਸੀਂ ਰਿਜ਼ਾਈਨ ਕਰੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਰਿਜ਼ਾਈਨ ਕਰਨ। ਜਦੋਂ ਸੰਗਤ ਨੇ ਫੈਸਲਾ ਕਰ ਲਿਆ, ਫਿਰ ਤੁਸੀਂ ਅਹੁਦਿਆਂ ਤੇ ਕਿਉਂ ਬਣੇ ਰਹੇ?
ਹਾਂ ਯਾਦਵਿੰਦਰ ਜੀ, ਸਿੱਖ ਸੰਗਤਾਂ ਦੀ ਬਹੁਤ ਵੱਡੀ ਗਿਣਤੀ ਸਾਡੇ ਵੀ ਸਨਮਾਨ ਤੇ ਸਤਿਕਾਰ ਵਿੱਚ ਉਸੇ ਤਰ੍ਹਾਂ ਖੜੀ ਹੈ। ਜੇ ਕੋਈ ਮੰਗ ਕਰਨ ਵਾਲਿਆਂ ਦੀ ਗਿਣਤੀ ਹੈ ਤੇ ਉਹ ਵੀ ਇੱਕ ਅਲੱਗ ਚੀਜ਼ ਹੈ।
ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਆਹ ਸੰਗਤ ਨੇ ਅੱਜ ਆਹ ਗੱਲ ਕਹਿਤੀ ਤੇ ਅੱਜ ਹੀ ਪ੍ਰਵਾਨ ਕੀਤੀ ਜਾਏ? ਕਿੱਦਾਂ ਕਹਿ ਸਕਦੇ ਹੋ? ਸਿੱਖ ਸੰਗਤਾਂ ਸਾਡੇ ਵੀ ਤੇ ਪਿਆਰ ਸਤਿਕਾਰ 'ਚ ਲੱਖਾਂ ਦੀ ਗਿਣਤੀ 'ਚ ਨਾਲ ਨਾਲ ਚੱਲ ਰਹੀਆਂ ਨੇ।
ਨਹੀਂ, ਪਰਸੈਪਸ਼ਨ ਬਣੀ ਕਿ ਤੁਹਾਨੂੰ ਸਾਰਿਆਂ ਨੂੰ, ਚਾਹੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਤੁਸੀਂ ਤੁਸੀਂ ਹੋ, ਤੁਹਾਨੂੰ ਅਹੁਦਿਆਂ ਨਾਲ ਮੋਹ ਆਗਾ, ਅਹੁਦਿਆਂ ਦਾ ਮੋਹ ਤੁਹਾਨੂੰ ਕੁਰਸੀ ਨਹੀਂ ਛੱਡਣ ਦੇ ਰਿਹਾ।
ਯਾਦਵਿੰਦਰ ਜੀ, ਇਸ ਤਰ੍ਹਾਂ ਦੀ ਤਾਂ ਰੰਚਕ ਮਾਤਰ ਵੀ ਗੱਲ ਨਹੀਂ ਹੈ। ਇਹ ਤਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜਾਣਦੇ ਨੇ, ਦਸਵੇਂ ਪਾਤਸ਼ਾਹ ਜਾਣਦੇ ਹਨ ਕਿ ਸਾਡਾ ਕਿਸੇ ਅਹੁਦੇ ਨਾਲ ਕਿੰਨਾ ਕੁ ਮੋਹ ਹੈ। ਔਰ ਇੱਕ ਗੱਲ ਮੈਂ ਬੜੀ ਸਪਸ਼ਟ ਕਰਨੀ ਚਾਹੁੰਦਾ, ਇਸ ਜਥੇਦਾਰੀ ਨੂੰ ਪ੍ਰਾਪਤ ਕਰਨ ਵਾਸਤੇ, ਇਸ ਅਹੁਦੇ ਨੂੰ ਪ੍ਰਾਪਤ ਕਰਨ ਵਾਸਤੇ ਮੇਰਾ ਸੰਕਲਪ ਮਾਤਰ ਵੀ ਕਦੀ ਫੁਰਨਾ ਮਾਤਰ ਵੀ ਕਦੀ ਸੋਚ ਨਹੀਂ ਆਈ। ਜਥੇਦਾਰੀ ਨੂੰ ਪ੍ਰਾਪਤ ਕਰਨ ਵਾਸਤੇ ਮੈਂ ਕਿਸੇ ਤਰ੍ਹਾਂ ਦੇ ਪਾਪੜ ਵੇਲੇ ਹੋਣ ਤਾਂ ਉਹ ਕੋਈ ਸਬੂਤ ਆਣ ਕੇ ਦੇ ਸਕਦਾ ਹੈ। ਇਸ ਜਥੇਦਾਰੀ ਨੂੰ ਬਚਾਉਣ ਵਾਸਤੇ ਕਿਸੇ ਤਰ੍ਹਾਂ ਦਾ ਮੈਂ ਕਿਤੇ ਆਸ-ਪਾਸ ਇੱਧਰ ਉੱਧਰ, ਉਹ ਵੀ ਕੋਈ ਆਣ ਕੇ ਮੈਨੂੰ ਦੱਸ ਸਕਦਾ ਜੇ ਐਸਾ ਕੁਝ ਕੀਤਾ ਹੋਵੇ।
ਤੁਸੀਂ ਅਸਤੀਫਾ ਆਫਰ ਕੀਤਾ ਸੀ, ਬੜਾ ਰੌਲਾ ਪਿਆ ਇਸ ਗੱਲ ਦਾ ਕਿ ਤੁਸੀਂ ਕਿਹਾ ਕਿ ਤੁਸੀਂ ਅਸਤੀਫਾ ਦੇਣਾਗਾ, ਤਾਂ ਤੁਸੀਂ ਅਸਤੀਫਾ ਦਿੱਤਾ ਸੀ?
ਨਹੀਂ, ਅਸਤੀਫੇ ਦੀ ਗੱਲ ਨਹੀਂ। ਅਸਤੀਫਾ ਜੋ ਹੈ ਨਾ, ਗੁਰੂ ਸਾਹਿਬ ਜੀ ਨੂੰ ਬੇਦਾਵਾ ਲਿਖ ਦੇਣਾ ਜਾਂ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਅਸਤੀਫਾ ਲਿਖ ਦੇਣਾ, ਅੰਤਰ ਕੋਈ ਨਹੀਂ। ਇਹ ਇੰਨੀ ਗੱਲ ਜ਼ਰੂਰ ਹੈ ਕਿ ਮੈਂ ਬੇਨਤੀ ਜ਼ਰੂਰ ਕਰਦਾ ਕਿ ਜਿਹਨੂੰ ਜੀ ਚਾਹੇ ਜਥੇਦਾਰ ਜਦੋਂ ਮਰਜ਼ੀ ਲਾ ਲਿਆ ਜਾਏ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਅਧਿਕਾਰ ਖੇਤਰ ਵਿੱਚ ਹੈ। ਮੈਂ ਆਪਣੇ ਵੱਲੋਂ ਅਸਤੀਫਾ ਨਹੀਂ ਦਿੱਤਾ, ਪਰੰਤੂ ਬੇਨਤੀ ਕਰਦਾ ਹੈ ਕਿ ਜਥੇਦਾਰ ਜਦੋਂ ਜੀ ਚਾਹੇ ਉਹ ਲਾ ਸਕਦੇ।
ਇੱਕ ਇਲਜ਼ਾਮ ਇਹ ਲੱਗਦਾਗਾ ਕਿ ਜਥੇਦਾਰਾਂ ਨੂੰ ਸਿਆਸਤ ਚਲਾਉਂਦੀ ਹੈ, ਜਦੋਂ ਕਿ ਸਿੱਖ ਧਰਮ ਦਾ ਇਤਿਹਾਸ ਇਹ ਆ ਕਿ ਅਕਾਲ ਤਖਤ ਸਾਹਿਬ ਜਾਂ ਤਖਤ ਵੱਡੇ ਰਹੇ ਨੇ, ਪਰ ਹੁਣ ਸਿਆਸਤ ਤਖਤਾਂ ਨੂੰ ਚਲਾਉਣ ਲੱਗੀ।
ਇਸ ਤਰ੍ਹਾਂ ਦੀ ਮੇਰੇ ਸਾਹਮਣੇ ਤਾਂ ਕਿਸੇ ਪ੍ਰਕਾਰ ਦੀ ਇਸ ਤਰ੍ਹਾਂ ਦੀ ਕੋਈ ਸਥਿਤੀ ਬਣੀ ਨਹੀਂ ਕਿ ਮੈਨੂੰ ਕੋਈ ਰਾਜਨੀਤਿਕ ਬੰਦਾ, ਕੋਈ ਸਿਆਸੀ ਬੰਦਾ ਕਿਸੇ ਤਰ੍ਹਾਂ ਮੈਨੂੰ ਚਲਾਉਣ ਦਾ ਕੋਈ ਯਤਨ ਕਰ ਰਿਹਾ ਹੋਵੇ। ਮੇਰੇ ਸਾਹਮਣੇ ਗੁਰੂ ਸਾਹਿਬ ਜੀ ਨੇ ਇਸ ਤਰ੍ਹਾਂ ਦੀ ਕਦੀ ਵੀ ਸਥਿਤੀ ਪੈਦਾ ਨਹੀਂ ਹੋਣ ਦਿੱਤੀ।
ਤੁਸੀਂ ਕਿਹਾ ਸਿਆਸੀ ਦਬਾਅ ਨਹੀਂ ਹੈਗਾ, ਪਰ ਇੱਥੇ ਤਾਂ ਪਰਸੈਪਸ਼ਨ ਪੰਜਾਬ ਦੇ ਲੋਕਾਂ 'ਚ ਇਹ ਹੈ ਕਿ ਜਥੇਦਾਰ ਨੇ ਜਿਹੜੇ ਪੰਜਾਂ ਤਖਤਾਂ ਦੇ, ਖਾਸ ਤੌਰ ਤੇ ਤਿੰਨ ਤਖਤਾਂ ਦੇ ਜਥੇਦਾਰ ਨੇ, ਉਹ ਬਾਦਲ ਦੇ ਲਿਫਾਫੇ 'ਚੋਂ ਨਿਕਲਦੇ ਨੇ।
ਮੈਂ ਤਾਂ ਕਿਸੇ ਦੇ ਲਿਫਾਫੇ ਚੋਂ ਨਿਕਲਿਆ ਨਹੀਂ। ਜਿਸ ਦਿਨ ਮੈਨੂੰ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੀ ਜਥੇਦਾਰੀ ਪ੍ਰਾਪਤ ਹੋਈ ਹੈ, ਸੇਵਾਦਾਰੀ ਪ੍ਰਾਪਤ ਹੋਈ ਹੈ, ਉਸ ਦਿਨ ਹਰੇਕ ਸਿਆਸੀ ਪਾਰਟੀ ਦਾ ਬੰਦਾ, ਹਰੇਕ ਨਰਮ ਖਿਆਲੀ, ਹਰੇਕ ਗਰਮ ਖਿਆਲੀ, ਹਰੇਕ ਧਰਮ ਖਿਆਲੀ ਬੰਦਾ ਉਸ ਸਮੇਂ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਅਸਥਾਨ ਤੇ ਸਾਡੇ ਕੋਲ ਉੱਥੇ ਸੇਵਾ ਸੰਭਾਲ ਦੇ ਸਮੇਂ ਤੇ ਪਹੁੰਚਿਆ ਸੀ। ਜੇ ਇਹ ਕਾਰਨ ਹੈ ਕਿ ਮੈਂ ਲਿਫਾਫੇ ਵਿੱਚੋਂ ਨਿਕਲਿਆ ਸੀ, ਤੇ ਹਰੇਕ ਪਾਰਟੀ ਨਾਲ ਸੰਬੰਧਿਤ ਵਿਅਕਤੀ ਉਸ ਦਿਨ ਉੱਥੇ ਕਿਉਂ ਗਿਆ ਸੀ ਮੇਰੀ ਸੇਵਾ ਸੰਭਾਲ ਦੇ ਮੌਕੇ ਤੇ?
ਜਿਹੜਾ ਸਵਾਲ ਜਥੇਦਾਰ ਸਾਹਿਬ ਉੱਠਦਾ, ਉਹ ਇਹ ਉੱਠਦਾ ਗਾ ਕਿ ਜਦੋਂ ਫੈਸਲਾ ਵਾਪਸ ਲੈ ਲਿਆ ਤਾਂ ਇੱਕ ਤਰ੍ਹਾਂ ਜਥੇਦਾਰਾਂ ਨੇ ਮੰਨ ਲਿਆ ਕਿ ਸਾਥੋਂ ਗਲਤੀ ਹੋ ਗਈ ਸੀ, ਤਾਂ ਉਹ ਕਹਿੰਦੇ ਆ ਕਿ ਗਲਤੀ ਤੋਂ ਬਾਅਦ ਵੀ ਜਥੇਦਾਰ ਅਹੁਦੇ ਤੇ ਕਿਉਂ ਬਣੇ ਹੋਏ ਨੇ?
ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਫੈਸਲਾ ਹੁੰਦਾ ਹੈ। ਉਹ ਅੱਜ ਵੀ ਜਥੇਦਾਰ ਸਾਹਿਬਾਨ ਲਾਉਣਾ ਚਾਹੇ, ਸ਼੍ਰੋਮਣੀ ਕਮੇਟੀ ਲਾ ਸਕਦੀ ਹੈ। ਅਸੀਂ ਸਾਡੇ ਵੱਲੋਂ ਤਾਂ ਕਹੋ ਵੀ ਜੇ ਅਸੀਂ ਕਿਸੇ ਪ੍ਰਕਾਰ ਦੀ ਕੋਈ ਮੋਰਚਾ ਲਾ ਲਿਆ ਹੈ ਵੀ ਅਸੀਂ ਜੀ ਲੱਥਣਾ ਨਹੀਂ ਜੀ, ਅਸੀਂ ਜਥੇਦਾਰ ਸਦਾ ਵਾਸਤੇ ਰਹਿਣਾ ਜੀ, ਅਸੀਂ ਤਾਂ ਕਹਿ ਹੀ ਨਹੀਂ ਰਹੇ। ਮੈਂ ਆਪਣੇ ਵੱਲੋਂ ਕਹਿ ਰਿਹਾ ਆਪਣਾ, ਮੈਂ ਤਾਂ ਕਹਿੰਦਾ ਹੀ ਨਹੀਂ।
ਹੂੰ ਹੂੰ ਪਰ ਇਹ ਗੱਲ ਫੇਰ ਆ ਜਾਂਦੀ ਹੈ ਕਿ ਸ਼੍ਰੋਮਣੀ ਕਮੇਟੀ ਤੇ ਵੀ ਸਿਆਸੀ ਦਬਾਅ ਰਹਿੰਦਾ ਹੈਗਾ।
ਨਹੀਂ, ਮੈਂ ਇਹ ਗੱਲਾਂ ਦੇਖੋ, ਮੈਨੂੰ ਇਸ ਗੱਲ ਦਾ ਪਤਾ ਨਹੀਂ, ਜੇ ਹੈ ਤੇ ਉਹਨਾਂ ਨੂੰ ਪੁੱਛ ਲਓ, ਦੱਸ ਦੇਣਗੇ ਤੁਹਾਨੂੰ।
ਜਥੇਦਾਰ ਸਾਹਿਬ, ਤੁਹਾਨੂੰ ਕੀ ਲੱਗਦਾਗਾ ਕਿ ਜਦੋਂ ਇਹ ਸਾਰਾ ਵਿਵਾਦ ਚੱਲ ਰਿਹਾ ਸੀ, ਜਦੋਂ ਇਹ ਸਾਰਾ ਵਿਵਾਦ ਉੱਠ ਰਿਹਾ ਸੀ, ਉਹਨਾਂ ਦਿਨਾਂ ਦੇ ਅੰਦਰ ਤੁਹਾਡੇ ਮਨ ਦੇ ਅੰਦਰ ਕੀ ਸੀ? ਕਿਉਂਕਿ ਤੁਹਾਡੇ ਤੇ ਬਹੁਤ ਵੱਡੇ ਐਲੀਗੇਸ਼ਨ ਲੱਗੇ, ਕਿਹਾ ਗਿਆ ਤੁਸੀਂ ਦੁਬਈ 'ਚ ਫਲੈਟ ਲੈ ਲਏ, ਤੁਸੀਂ ਸੱਠ ਏਕੜ ਜ਼ਮੀਨ ਬੁਲਾ ਲਈ, ਤੁਸੀਂ ਅੰਮ੍ਰਿਤਸਰ ਦੇ ਅੰਦਰ ਚਾਰ ਕੋਠੀਆਂ ਲਈਆਂ ਨੇ, ਡੇਰਾ ਸਿਰਸਾ ਨੇ ਤੁਹਾਨੂੰ ਬਹੁਤ ਵੱਡੀ ਆਰਥਿਕ ਮਦਦ ਦਿੱਤੀ ਹੈ।
ਯਾਦਵਿੰਦਰ ਜੀ, ਜਦ ਅਸੀਂ ਇਸ ਤਰ੍ਹਾਂ ਦੇ ਐਲੀਗੇਸ਼ਨ ਸੁਣਦੇ ਸੀ, ਸਾਨੂੰ ਆਪਣੇ ਸਾਹਿਬ ਸਤਿਗੁਰੂ ਜੀ ਤੇ ਪੂਰਨ ਤੌਰ ਤੇ ਭਰੋਸਾ ਸੀ। ਜਦ ਅਸੀਂ ਸਾਡੀ ਮਾਨਸਿਕਤਾ ਐਨ ਅੰਦਰੋਂ ਤੇ ਬਾਹਰੋਂ ਅਸੀਂ ਇੱਕ ਸਚਿਆਰਤਾ ਦੇ ਵਿੱਚ ਹੈ, ਸਾਨੂੰ ਕਿਸੇ ਐਲੀਗੇਸ਼ਨ ਦੀ ਕੋਈ ਪਰਵਾਹ ਨਹੀਂ ਸੀ। ਅਸੀਂ ਸਹਿਜ ਪਾਠ ਉਸ ਸਮੇਂ ਪ੍ਰਾਰੰਭ ਕਰ ਦਿੱਤੇ ਸਨ, ਗੁਰਬਾਣੀ ਦਾ ਆਸਰਾ ਲਿਆ ਸੀ ਕਿ ਸਾਹਿਬ ਜੀਓ, ਇਹ ਤਾਂ ਹੁਣ ਤੁਸੀਂ ਜਾਣਦੇ ਹੋ ਕਿ ਅਸੀਂ ਦੁਬਈ ਵਿੱਚ ਫਲੈਟ ਕਿੱਥੇ ਹਨ। ਅੱਛਾ, ਦੂਸਰੀ ਗੱਲ ਜਦ ਨਾ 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 ਜਿਨ੍ਹਾਂ ਨੇ ਲਾਏ ਹਨ, ਤੁਸੀਂ ਉਹਨਾਂ ਨੂੰ ਇੱਕ ਵਾਰ ਵੀ ਲਿਆ ਕੇ ਮੇਰੇ ਸਾਹਮਣੇ ਕਹਿ ਦਿਓ ਕਿ ਸੱਠ ਏਕੜ ਜ਼ਮੀਨ ਦਾ, ਪਲਾਟਾਂ ਦਾ, ਦੁਬਈ ਦੇ ਫਲੈਟਾਂ ਦਾ ਔਰ ਕੋਠੀਆਂ ਦਾ, ਉਹਨਾਂ ਨੂੰ ਕਹੋ ਕਿ ਮੇਰੇ ਸਾਹਮਣੇ ਆਣ ਕੇ ਕਹਿ ਦੇਣ।
ਇਹ ਐਲੀਗੇਸ਼ਨ ਸੱਚ ਨੇ ਜਾਂ ਝੂਠ ਨੇ ਜੋ ਤੁਹਾਡੇ ਤੇ ਲਗਾਏ ਗਏ? ਤੁਹਾਨੂੰ ਲੱਗਦਾ ਜਿਹੜੇ ਬੰਦੇ ਝੂਠ ਬੋਲਦੇ ਸੀ ਜਾਂ ਬਿਆਨ ਦਿੰਦੇ ਸੀ ਉਹਨਾਂ ਤੇ ਡੈਫਾਮੇਸ਼ਨ ਕਰਨਾ ਚਾਹੀਦਾ, ਤੁਹਾਨੂੰ ਮਾਣਹਾਨੀ ਦਾ ਦਾਅਵਾ ਕਰਨਾ ਚਾਹੀਦਾ?
ਆ ਨਹੀਂ, ਦੇਖੋ, ਮੈਂ ਤਾਂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ, ਪਹਿਲਾਂ ਵੀ ਕੀਤੀ, ਹੁਣ ਵੀ ਕੀਤੀ ਆ, ਜੇ ਤਾਂ ਇੱਕ ਇੰਚ ਵੀ ਮੈਂ ਕਿਸੇ ਤੋਂ ਜ਼ਮੀਨ ਲਈ ਹੋਏ, ਇੱਕ ਪੈਸਾ ਤੱਕ ਵੀ ਲਿਆ ਹੋਵੇ ਤੇ ਸਾਹਿਬ ਸਤਿਗੁਰੂ ਜੀ ਮੈਨੂੰ ਵੀ ਦੇਖ ਰਹੇ ਆ, ਤੇ ਨਹੀਂ ਤੇ ਸਤਿਗੁਰੂ ਜੀ ਉਹਨਾਂ ਨਿੰਦਕਾਂ ਤੇ ਦੋਖੀਆਂ ਨੂੰ ਉਹਨਾਂ ਦੇ ਮੂੰਹ 'ਚ ਕੀੜੇ ਪਾਉਣਗੇ, ਮੈਂ ਇਹ ਗੱਲ ਜ਼ਰੂਰ ਕਹਿ ਸਕਦਾ।
ਨਹੀਂ, ਪਰ ਇੱਥੇ ਨਿਆਂ ਸਿਸਟਮ ਆਗਾ, ਇੱਥੇ ਅਦਾਲਤਾਂ ਨੇ। ਜਦੋਂ ਤੁਹਾਨੂੰ ਲੱਗਦਾ ਤੁਹਾਡੇ ਤੇ ਗਲਤ ਐਲੀਗੇਸ਼ਨ ਲੱਗਦੇ, ਅਗਰ ਤੁਸੀਂ ਸੱਚੇ ਹੋ ਤਾਂ ਤੁਹਾਨੂੰ ਲੱਗਦਾ ਨਹੀਂ ਉਹਨਾਂ ਦੇ ਉੱਤੇ ਡੈਫਾਮੇਸ਼ਨ ਕਰੋ ਤੁਸੀਂ?
ਮੈਂ ਤੁਹਾਡਾ ਸਵਾਲ ਇੱਥੇ ਰੋਕਦਾ। ਤਖ਼ਤਾਂ ਦੇ ਜਥੇਦਾਰ, ਇਹ ਪੰਥ ਦੀ ਰਵਾਇਤ ਚੱਲੀ ਆਉਂਦੀ ਹੈ ਕਿ ਉਹ ਕਿਸੇ ਦੁਨਿਆਵੀ ਅਦਾਲਤ ਵਿੱਚ ਕਦੀ ਵਾਸਤੇ ਜਾ ਨਹੀਂ ਸਕਦੇ।
ਸਾਡੀ ਮਾਨਹਾਨੀ ਦਾ ਕੇਸ ਅਸੀਂ ਕਿੱਦਾਂ ਅਦਾਲਤਾਂ ਵਿੱਚ ਤੁਰੇ ਫਿਰ ਗਏ, ਜਦ ਸਾਡੀ ਰਵਾਇਤ ਕਹਿੰਦੀ ਜਥੇਦਾਰ ਕਿਸੇ ਅਦਾਲਤ ਵਿੱਚ ਨਹੀਂ ਜਾ ਸਕਦਾ। ਸਾਡੀ ਅਦਾਲਤ ਸਾਹਿਬ ਸਤਿਗੁਰੂ ਜੀ ਹਨ। ਸਾਡੀ ਬੇਨਤੀ ਹੈ ਕਿ ਸਾਹਿਬ ਸਤਿਗੁਰੂ ਜੀ ਆਪ ਦਇਆ ਕਰਨਗੇ, ਨਿਤਾਰਾ ਹੋਏਗਾ।
ਪੰਜ ਪਿਆਰਿਆਂ ਨੇ ਤੁਹਾਡੇ ਖਿਲਾਫ ਕਾਫੀ ਜ਼ਿਆਦਾ ਸਾਰੇ ਹੀ ਜਥੇਦਾਰਾਂ ਦੇ ਉੱਤੇ ਬੋਲਦੇ ਰਹੇ। ਪੰਜ ਪਿਆਰੇ ਪੰਜ ਪਿਆਰੇ ਪੰਥ ਦੇ ਅੰਦਰ ਮੰਨਿਆ ਜਾਂਦਾ ਕਿ ਜਥੇਦਾਰਾਂ ਤੋਂ ਵੀ ਉੱਪਰ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਨੂੰ ਸਾਜਿਆ, ਪੰਜ ਪਿਆਰਿਆਂ ਨੇ ਉਹਨਾਂ ਨੂੰ ਹੁਕਮ ਦਿੱਤਾ। ਤੁਸੀਂ ਪੰਜ ਪਿਆਰਿਆਂ ਦੀ ਗੱਲ ਕਿਉਂ ਨਹੀਂ ਮੰਨੀ?
ਉਹਦੇ ਵਾਸਤੇ ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਖਾਲਸਾ ਪੰਥ ਵਿੱਚ ਕੋਈ ਸਿਸਟਮ, ਕੋਈ ਵਿਧੀ ਵਿਧਾਨ, ਕੋਈ ਰਵਾਇਤ, ਕੋਈ ਮਰਿਆਦਾ ਬਣੀ ਹੋਈ ਹੈ। ਪੰਜ ਪਿਆਰਿਆਂ ਦੀ ਮਾਨ ਤੇ ਮਰਿਆਦਾ ਅਲੱਗ ਹੈ, ਪੰਜਾਂ ਤਖਤਾਂ ਦੇ ਜਥੇਦਾਰਾਂ ਦੀ ਮਾਨ ਤੇ ਮਰਿਆਦਾ ਬਿਲਕੁਲ ਅਲੱਗ ਹੈ। ਜਦੋਂ ਖਾਲਸਾ ਪੰਥ ਵਾਸਤੇ ਕੋਈ ਫੈਸਲਾ, ਕੋਈ ਇਥੇ ਨਿਆਂ, ਉਹ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਹੀ ਕਰਦੇ ਹਨ। ਪੰਜ ਪਿਆਰੇ ਸਾਹਿਬਾਨ ਦੀ ਮਾਨ ਤੇ ਮਰਿਆਦਾ ਗੁਰੂ ਕਾਲ ਤੋਂ ਚੱਲੀ ਇਹ ਆਉਂਦੀ ਹੈ। ਉਹ ਕਿਸੇ ਪੰਥਕ ਫੈਸਲੇ ਵਿੱਚ ਕਦੀ ਵਾਸਤੇ ਆ ਨਹੀਂ ਸਕਦੇ। ਉਹ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਹੀ ਸਿੱਖ ਸੰਗਤਾਂ ਨੂੰ ਕਰਾਉਂਦੇ ਨੇ। ਇੱਕ ਗੱਲ। ਦੂਸਰੀ ਗੱਲ ਸਾਡੀ ਸਿੱਖ ਰਹਿਤ ਮਰਿਆਦਾ ਵਿੱਚ ਹੈ। ਜਦੋਂ ਪੰਜ ਪਿਆਰਿਆਂ 'ਚ ਸਿੰਘ ਸ਼ਾਮਲ ਹੁੰਦੇ ਨੇ, ਉਹ ਬਾਣਾ ਪਾ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਅਰਦਾਸ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਨ ਲੱਗਦੇ ਨੇ। ਉਸ ਸਮੇਂ ਮਰਿਆਦਾ ਇਹ ਲਾਗੂ ਹੁੰਦੀ ਹੈ ਕਿ ਕੇਵਲ ਅੰਮ੍ਰਿਤ ਅਭਿਲਾਖੀ ਹੀ ਅੰਦਰ ਜਾ ਸਕਦਾ ਹੈ। ਅੰਮ੍ਰਿਤ ਅਭਿਲਾਖੀ ਦਾ ਕੋਈ ਸਹਿਯੋਗੀ ਵੀ ਉਸ ਸਮੇਂ ਅੰਮ੍ਰਿਤ ਸੰਚਾਰ ਹਾਲ ਦੇ ਵਿੱਚ ਜਾ ਨਹੀਂ ਸਕਦਾ। ਪੰਜ ਪਿਆਰੇ ਸਾਹਿਬਾਨ ਨੂੰ ਆਪਣੀ ਮਰਿਆਦਾ ਦੇ ਦਾਇਰੇ ਵਿੱਚ ਰਹਿਣਾ ਹੀ ਪਵੇਗਾ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਪ੍ਰਤੀ ਤੁਸੀਂ ਬਚਨ ਕੀਤਾ ਹੈ ਔਰ ਸਤਿਗੁਰੂ ਕਲਗੀਧਰ ਪਾਤਸ਼ਾਹ ਉਸ ਸਮੇਂ ਦੀਆਂ ਖੇਲਾਂ ਜਿਹੜੀਆਂ ਸਨ, ਉਹ ਪੰਜ ਪਿਆਰੇ ਉਹੀ ਪਿਆਰੇ ਦਇਆ ਸਿੰਘ, ਪਿਆਰੇ ਧਰਮ ਸਿੰਘ, ਉਹ ਉਹੀ ਸਨ। ਅੱਜ ਖਾਲਸਾ ਪੰਥ ਵਿੱਚ ਹਰੇਕ ਜਥੇਬੰਦੀ, ਹਰੇਕ ਸੰਪਰਦਾਇ, ਹਰੇਕ ਸੰਸਥਾ ਵਿੱਚ ਪੰਜ ਪਿਆਰਿਆਂ ਦੇ ਜਥੇ, ਉਹਨਾਂ ਨੂੰ ਜਿਹੜੀ
ਤੁਹਾਨੂੰ ਲੱਗਦਾ ਨਹੀਂ ਨੈਤਿਕ ਤੌਰ ਕੋਲ ਤੇ ਉਹਨਾਂ ਕੋਲੇ ਹੱਕ ਸੀਗਾ, ਕਿਉਂਕਿ ਸਿੱਖ ਧਰਮ ਹਮੇਸ਼ਾ ਸਿਖਾਉਂਦਾ ਕਿ ਬੇਇਨਸਾਫੀ ਦੇ ਖਿਲਾਫ ਲੜੋ।
ਮੈਂ ਮੈਂ ਹਾਂ ਮੈਂ ਤੁਹਾਡੀ
ਉਹਨਾਂ ਨੂੰ ਲੱਗਿਆ ਕਿ ਮਾਫ ਕਰਨਾ ਡੇਰਾ ਸਿਰਸਾ ਮੁਖੀ ਨੂੰ ਇੱਕ ਬਹੁਤ ਵੱਡੀ ਬੇਇਨਸਾਫੀ ਹੋਊਗੀ।
ਮੈਂ ਤੁਹਾਨੂੰ ਉਹੀ ਗੱਲ ਦੱਸਣ ਲੱਗਾ।
ਉਹਨਾਂ ਕੋਲੇ ਹੱਕ ਹੈਗਾ ਕਿ ਉਹ ਗੱਲ ਕਰ ਸਕਣ।
ਨਹੀਂ, ਬਿਲਕੁਲ ਨਹੀਂ ਹੈ। ਹਰੇਕ ਸੰਸਥਾ ਵਿੱਚ, ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ ਸੀ, ਹਰੇਕ ਸੰਪਰਦਾਇ ਵਿੱਚ ਪੰਜ ਪਿਆਰਿਆਂ ਦੇ ਜਥੇ ਹੈਗੇ ਆ। ਇਸ ਹਿਸਾਬ ਦੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਪੰਜ ਪਿਆਰਿਆਂ ਦੇ ਜਥੇ ਜਗ੍ਹਾ ਜਗ੍ਹਾ ਤੇ ਖਾਲਸਾ ਪੰਥ ਵਿੱਚ ਹੈਗੇ ਆ। ਜੇ ਇਸ ਤਰ੍ਹਾਂ ਦੇ ਫਰਮਾਨ ਜਾਰੀ ਹੋਣ ਲੱਗੇ ਤਾਂ ਖਾਲਸਾ ਪੰਥ ਵਿੱਚ ਬਹੁਤ ਵੱਡਾ ਖਲਾਅ ਪੈਦਾ ਹੋ ਸਕਦਾ ਹੈ। ਕੱਲ੍ਹ ਨੂੰ ਕਿਸੇ ਸੰਪਰਦਾਇ ਦੇ ਮੁਖੀ ਨੂੰ ਉਹਦੇ ਸੰਪਰਦਾਇ ਵਿੱਚ ਰਹਿਣ ਵਾਲੇ ਪੰਜ ਪਿਆਰੇ ਫਰਮਾਨ ਜਾਰੀ ਕਰ ਦੇਣਗੇ ਵੀ ਅਸੀਂ ਤੈਨੂੰ ਆਪਣੀ ਸੰਪਰਦਾਇ ਦਾ ਮੁਖੀ ਨਹੀਂ ਮੰਨਦੇ, ਦੂਜੇ ਨੂੰ ਕਰਾਂਗੇ। ਇਹ ਇਹ ਕਿੱਦਾਂ ਦਾ ਸਿਸਟਮ ਚੱਲੇਗਾ? ਪੰਜ ਪਿਆਰੇ ਸਾਹਿਬਾਨ ਨਾ ਆਦੇਸ਼ ਕਰ ਸਕਦੇ ਆ, ਨਾ ਕਿਸੇ ਪ੍ਰਕਾਰ ਦਾ ਸੰਦੇਸ਼ ਦੇ ਸਕਦੇ ਆ। ਉਹ ਕੇਵਲ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਅੰਮ੍ਰਿਤ ਅਭਿਲਾਖੀ ਨੂੰ ਛਕਾ ਕੇ ਗੁਰੂ ਕੇ ਲੜ ਲਾ ਸਕਦੇ। ਇੱਕ ਮਿੰਟ ਵਾਸਤੇ ਮੈਂ ਇੱਕ ਗੱਲ ਹੋਰ ਕਰਨੀ ਚਾਹਣਾ।
ਪੰਜ ਪਿਆਰੇ ਜਿਸ ਨੂੰ ਅੰਮ੍ਰਿਤ ਛਕਾਉਂਦੇ ਆ, ਬਾਈ ਚਾਂਸ ਜਾ ਕੇ ਉਤੋਂ ਕੋਈ ਗਲਤੀ ਹੋ ਜਾਂਦੀ ਆ, ਇਸ ਗੱਲ ਨੂੰ ਪੂਰਾ ਟੈਕਨੀਕਲ ਪੁਆਇੰਟ ਧਿਆਨ 'ਚ ਰੱਖਿਓ। ਪੰਜ ਪਿਆਰੇ ਉਸ ਨੂੰ ਵੀ ਕਦੇ ਤਲਬ ਨਹੀਂ ਕਰ ਸਕਦੇ ਕਿ ਭਾਈ ਤੂੰ ਅੰਮ੍ਰਿਤ ਛਕ ਕੇ ਗਿਆ ਸੀ, ਤੂੰ ਜਾ ਕੇ ਸ਼ਰਾਬ ਪੀ ਲਈ ਆ ਜਾਂ ਬੱਜਰ ਕੁਰਹਿਤ ਕੀਤੀ ਆ। ਹਾਂ, ਜਦੋਂ ਕਿਤੇ ਉਹਦੀ ਮਾਨਸਿਕਤਾ 'ਚ ਖਿਆਲਾਤ ਪੈਦਾ ਹੋ ਜਾਣ, ਉਹ ਆਪ ਆਣ ਕੇ ਪੰਜ ਪਿਆਰੇ ਸਾਹਿਬਾਨ ਦੇ ਸਾਹਮਣੇ ਪੇਸ਼ ਹੋਵੇ ਤੇ ਆਣ ਕੇ ਆਖੇ ਕਿ ਮੈਨੂੰ ਖਿਮਾ ਜਾਚਨਾ, ਮੈਂ ਤੋਂ ਗਲਤੀ ਹੋਈ, ਉਹਨੂੰ ਅੰਮ੍ਰਿਤ ਛਕਾ ਕੇ ਉਹਦੀ ਖਿਮਾ ਜਾਚਨਾ ਦੀ ਅਰਦਾਸ ਕਰਦੇ ਨੇ, ਨਾ ਕਿ ਕਦੀ ਵਾਸਤੇ ਕਿਸੇ ਨੂੰ ਤਲਬ ਕਰ ਸਕਦੇ ਆ।
ਡੇਰਾ ਸਿਰਸਾ ਮੁਖੀ ਨੇ ਤੁਹਾਨੂੰ ਲੱਗਦਾ ਜਿਹੜੀ ਪਹਿਲਾਂ ਮਾਫੀ ਦਿੱਤੀ ਫਿਰ ਫੈਸਲਾ ਵਾਪਸ ਲਿਆ, ਇਹ ਬਹੁਤ ਵੱਡੀ ਗਲਤੀ ਸੀ?
ਨਹੀਂ, ਇਸ ਤਰ੍ਹਾਂ ਦੀ ਨਹੀਂ ਕੋਈ ਗੱਲ ਹੈ। ਫੈਸਲਾ ਪਹਿਲਾਂ ਵੀ ਅੰਦਰ ਪੰਜ ਸਿੰਘ ਸਾਹਿਬਾਨਾਂ ਨੇ ਕੀਤਾ, ਉਹਨਾਂ ਦੇਖਿਆ ਪੰਥ ਦੀ ਭਾਵਨਾ ਕਿ ਉਹਨੂੰ ਮਾਫ ਕਰਨ ਦੀ ਨਹੀਂ ਹੈ ਤੇ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੇ ਫੈਸਲਾ ਰੱਦ ਕਰਤਾ।
ਪੰਥ ਦੀ ਭਾਵਨਾ ਤਾਂ ਫਿਰ ਇਹ ਵੀ ਆ ਗਈ ਸੀ ਜਥੇਦਾਰ ਸਾਹਿਬ, ਕਿਉਂਕਿ ਪੰਥ ਇਹ ਕਹਿੰਦਾ ਹੈਗਾ ਕਿ ਜਥੇਦਾਰ ਵੀ ਨਹੀਂ ਰਹਿਣੇ ਚਾਹੀਦੇ। ਜੇ ਭਾਵਨਾ ਦੇ ਉੱਤੇ ਫੈਸਲਾ ਹੋਣਾ ਤਾਂ ਫਿਰ ਉਹਨਾਂ ਦਾ ਵੀ ਮੰਨਿਆ ਜਾਣਾ ਚਾਹੀਦਾ ਸੀ।
ਨਹੀਂ ਨਹੀਂ, ਦੇਖੋ ਉਹ ਜਿਹੜੀ ਗੱਲ, ਜਦ ਅਸੀਂ ਉਹ ਫੈਸਲਾ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੇ ਰੱਦ ਕੀਤਾ, ਤੁਸੀਂ ਇੱਕ ਗੱਲ ਨੋਟ ਕਰਿਓ, ਅਗਲੇ ਦਿਨ ਦੀਆਂ ਅਖਬਾਰਾਂ ਵਿੱਚ ਮੋਟੀ ਸੁਰਖੀ ਛਪੀ ਸੀ ਕਿ ਖਾਲਸਾ ਪੰਥ ਦੀ ਜਿੱਤ ਹੋਈ ਹੈ। ਉਸ ਸਮੇਂ ਹਰੇਕ ਪਾਰਟੀ ਨੇ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦਾ ਸਵਾਗਤ ਕੀਤਾ ਸੀ ਕਿ ਇਹਨਾਂ ਦੇ ਪੰਥ ਦੀ ਭਾਵਨਾ ਨੂੰ ਮੁੱਖ ਰੱਖਦਿਆਂ ਫੈਸਲਾ ਰੱਦ ਕੀਤਾ, ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਬਸ ਇੰਨੀ ਗੱਲ ਸੀ ਔਰ ਉਹਨਾਂ ਨੇ ਸਵਾਗਤ ਕੀਤੇ।
ਤੁਹਾਨੂੰ ਲੱਗਦਾ ਅਕਾਲੀ ਦਲ ਡਾਇਰੈਕਟਲੀ ਜਥੇਦਾਰਾਂ ਨੂੰ, ਅਕਾਲ ਤਖਤ ਸਾਹਿਬ ਨੂੰ, ਤਖਤਾਂ ਨੂੰ ਤੇ ਐਸਜੀਪੀਸੀ ਨੂੰ ਪ੍ਰਭਾਵਿਤ ਕਰਦਾ ਗਾ?
ਨਹੀਂ, ਅਕਾਲੀ ਦਲ ਦੀ ਮੇਰੇ ਨਾਲ ਤੇ ਇਸ ਵਿਸ਼ੇ ਤੇ ਕਦੀ ਵਾਸਤੇ ਨਾ ਕੋਈ ਗੱਲ ਹੋਈ। ਮੈਂ ਤੁਸੀਂ ਸ਼੍ਰੋਮਣੀ ਕਮੇਟੀ ਦੀ ਗੱਲ ਨਾਲ ਫਿਰ ਕਰੀ ਜਾ ਰਹੇ ਹੋ। ਤੁਸੀਂ ਉਹਨਾਂ ਦੇ ਪਾਸੋਂ ਜਾ ਕੇ ਪਤਾ ਲੈ ਸਕਦੇ ਹੋ ਕਿ ਉਹਨਾਂ ਨੂੰ ਕਰਦਾ ਕਿ ਨਹੀਂ, ਉਹ ਆਪ ਦੱਸਣਗੇ। ਮੈਨੂੰ ਕੀ ਪਤਾ, ਮੈਨੂੰ ਤਾਂ ਕਦੇ ਕੀਤਾ ਨਹੀਂ ਕਿਸੇ ਨੇ।
ਡੇਰਾ ਮੁਖੀ ਦਾ ਬਾਈਕਾਟ ਕੀਤਾ ਗਿਆ, ਸੋਸ਼ਲ ਬਾਈਕਾਟ ਹੋਇਆ ਅਕਾਲ ਤਖਤ ਸਾਹਿਬ ਤੋਂ, ਅਕਾਲੀ ਦਲ ਜਾ ਕੇ ਵੋਟਾਂ ਮੰਗਦਾ ਰਿਹਾ ਡੇਰਾ ਮੁਖੀ ਤੋਂ, ਤਾਂ ਤੁਹਾਨੂੰ ਲੱਗਦਾ ਨਹੀਂ ਇਹ ਗਲਤ ਹੈਗਾ?
ਹਾਂ, ਤੁਸੀਂ ਉਹ ਜੇਕਰ ਇਹ ਵੋਟਾਂ ਮੰਗਣ ਵਾਸਤੇ ਗਏ ਨੇ, ਜੇ ਤੁਹਾਨੂੰ ਲੱਗਦਾ ਹੈ ਤਾਂ ਉਹ ਸ਼ਿਕਾਇਤ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਜਾਏ, ਵਿਚਾਰ ਕੀਤੀ ਜਾਊਗੀ। ਮੈਂ ਕਹਿੰਦਾ ਤੁਸੀਂ ਅਕਾਲੀ ਦਲ ਜਾਂ ਕੋਈ ਵੀ ਪਾਰਟੀ, ਚਾਹੇ ਕੋਈ ਵੀ ਹੋਏ, ਤੁਸੀਂ ਸ਼ਿਕਾਇਤ ਮੰਗਾਓ ਕਿ ਕੌਣ ਉੱਥੇ ਵੋਟਾਂ ਮੰਗਣ ਵਾਸਤੇ ਗਿਆ, ਕਾਰਵਾਈ ਹੋਏਗੀ।
ਤੁਹਾਨੂੰ ਲੱਗਦਾ ਨਹੀਂ ਕਿ ਸੋ ਮੋਟੋ ਨੋਟਿਸ ਲੈਣਾ ਚਾਹੀਦਾ, ਅਕਾਲ ਤਖਤ ਆਪ ਹੀ ਇਨੀਸ਼ੀਏਟਿਵ ਲਵੇ ਕਿ ਜਿਹੜੇ ਇਸ ਤਰ੍ਹਾਂ ਦੇ ਪੰਥ ਦੇ ਜਾਂ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਨਜ਼ਰ ਅੰਦਾਜ਼ ਕਰਦੇ ਨੇ ਉਹਨਾਂ ਨੂੰ ਤਲਬ ਕੀਤਾ ਜਾਵੇ ਅਕਾਲ ਤਖਤ ਤੇ?
ਹਾਂ, ਅਕਾਲ ਤਖਤ ਸਾਹਿਬ ਤੇ ਪਹਿਲਾਂ ਤੋਂ ਲੈ ਕੇ ਜੋ ਰਵਾਇਤ ਚੱਲੀ ਆਉਂਦੀ ਹੈ, ਜਦੋਂ ਸ਼ਿਕਾਇਤ ਆਉਂਦੀ ਹੈ, ਇਤਰਾਜ਼ ਆਉਂਦੇ ਨੇ, ਉਹਦੇ ਅਨੁਸਾਰ ਹੀ ਇੱਥੇ ਕਾਰਵਾਈ ਕੀਤੀ ਜਾਂਦੀ ਹੈ, ਉਹਦੇ ਅਨੁਸਾਰ ਹੀ। ਬਾਕੀ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਨਾ, ਇਹ ਇਸ ਤਰ੍ਹਾਂ ਦੇ, ਇਹ ਤਾਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਬਹੁਤ ਚੰਗੀ ਤਰ੍ਹਾਂ ਇਸ ਮਾਮਲੇ ਤੇ ਮਰਿਆਦਾ ਦਾ ਪਤਾ ਹੈ। ਮੈਂ ਤਾਂ ਇੰਨਾ ਹੀ ਕਹਿ ਸਕਦਾ ਕਿ ਜਦੋਂ ਕੋਈ ਸ਼ਿਕਾਇਤ ਆਉਂਦੀ ਆ, ਕਿਉਂਕਿ ਮੈਨੂੰ ਇੱਕ ਸਾਲ ਹੋਇਆ ਇਸ ਸੇਵਾ ਵਿੱਚ ਆਏ ਨੂੰ, ਮੈਂ ਤਾਂ ਇੰਨਾ ਕੁ ਜਾਣ ਸਕਿਆ ਜਦੋਂ ਕਿਸੇ ਦੀ ਕੋਈ ਇਤਰਾਜ਼, ਕੋਈ ਸ਼ਿਕਾਇਤ ਆਉਂਦੀ, ਉਸ ਸਮੇਂ ਉੱਤੇ ਕਾਰਵਾਈ
ਅਗਰ ਕੱਲ੍ਹ ਨੂੰ ਤੁਹਾਨੂੰ ਕੋਈ ਅਕਾਲੀ ਦਲ ਦੇ, ਕਾਂਗਰਸ ਦੇ, ਆਮ ਆਦਮੀ ਦੇ ਕਿਸੇ ਸਿੱਖ ਲੀਡਰ ਬਾਰੇ ਕੋਈ ਸ਼ਿਕਾਇਤ ਦੇ ਦੇ, ਤੁਸੀਂ ਤਲਬ ਕਰੋਗੇ?
ਹਰ ਹਾਲਤ ਹੋਏਗਾ, ਹਰ ਹੀਲੇ ਹੋਏਗਾ। ਤੁਸੀਂ ਕਾਂਗਰਸ ਪਾਰਟੀ ਦਾ ਕੋਈ ਸਿੱਖ, ਅਕਾਲੀ ਦਲ ਦਾ ਕੋਈ ਸਿੱਖ ਜਿਹੜਾ ਸਿੱਖੀ ਸਰੂਪ 'ਚ ਹੈ ਲਿਆਓ, ਤੁਸੀਂ ਆਮ ਆਦਮੀ ਪਾਰਟੀ ਦਾ ਸੰਬੰਧਿਤ ਕੋਈ ਸਿੱਖ ਲਿਆਓ, ਉਹਦੀ ਸ਼ਿਕਾਇਤ ਲਿਆਓ, ਕਾਰਵਾਈ ਹੋਏਗੀ।
ਅਗਰ ਕੋਈ ਸਿੱਖ ਤੁਹਾਡੇ ਕੋਲੇ ਦਮਦਮਾ ਸਾਹਿਬ ਸ਼ਿਕਾਇਤ ਲੈ ਕੇ ਆ ਜਾਂਦਾ ਕੱਲ੍ਹ ਨੂੰ ਅਕਾਲੀ ਦਲ ਦੇ ਬਾਰੇ, ਤਾਂ ਹੋਊਗਾ ਉਹਦੇ ਤੇ ਫੈਸਲਾ?
ਹਾਂ, ਹਰ ਹੀਲੇ ਹੋਏਗਾ। ਤੁਸੀਂ ਕਿੱਦਾਂ ਸੋਚ ਸਕਦੇ ਨਹੀਂ ਹੋਏਗਾ?
ਤਲਬ ਕਰੋਗੇ ਤੁਸੀਂ?
ਹਰ ਹੀਲੇ ਹੋਏਗਾ। ਨਹੀਂ, ਜੋ ਕਾਰਵਾਈ ਬਣਦੀ ਹੋਈ। ਦੇਖੋ ਯਾਦਵਿੰਦਰ ਜੀ, ਪੰਥ ਦੀ ਰਵਾਇਤ ਵਿੱਚ ਹਰੇਕ ਗੱਲ ਲਿਖੀ ਹੋਈ ਹੈ।
ਠੀਕ, ਹਾਂ
ਤਲਬ ਕਿਹਨੂੰ ਕਰਨਾ ਹੈ ਔਰ ਇਹ ਤਨਖਾਹੀਆ ਕਰਾਰ ਕਿਹਨੂੰ ਦੇਣਾ ਹੈ, ਪੰਥ ਵਿੱਚੋਂ ਛੇਕਿਆ ਕਿਹਨੂੰ ਜਾਣਾ ਹੈ, ਇਹ ਸਾਰੀ ਰਵਾਇਤ ਬਣੀ ਹੋਈ ਹੈ ਨਾ। ਤੁਸੀਂ ਇਹ ਨਾ ਨਾ ਗੱਲ ਕਹੋ ਕਿ ਇਹ ਸ਼ਿਕਾਇਤ ਆਈ।
ਠੀਕ ਆ, ਬਿਲਕੁਲ ਤੁਸੀਂ ਉਹਨੂੰ ਇਨਵੈਸਟੀਗੇਟ ਕਰੋਗੇ।
ਹਾਂ ਹਾਂ,
ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਗਰ ਉਹਨਾਂ 'ਚ ਕੋਈ ਪਾਇਆ ਜਾਂਦਾ, ਮੰਨ ਲਓ ਤੁਸੀਂ ਇੱਕ ਫੈਸਲਾ ਸੁਣਾਇਆ ਹੋਇਆ ਅਕਾਲ ਤਖਤ ਸਾਹਿਬ ਤੋਂ ਕਿ ਸਿਆਸੀ ਕਾਨਫਰੰਸਾਂ ਦੇ ਉੱਤੇ ਕੋਈ ਦੂਸ਼ਣਬਾਜ਼ੀ ਨਹੀਂ ਹੋਊਗੀ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕੋਈ ਦੂਸ਼ਣਬਾਜ਼ੀ ਨਹੀਂ ਹੋਊਗੀ। ਅਕਾਲੀ ਦਲ ਵੀ ਇਹ ਕਰਦਾ, ਕਾਂਗਰਸ ਵੀ ਇਹ ਕਰਦੀ ਹੈ, ਹਾਲਾਂਕਿ ਦੂਜੀਆਂ ਪਾਰਟੀਆਂ ਨਹੀਂ ਕਰਦੀਆਂ। ਅਕਾਲੀ ਦਲ ਦੀ ਕਾਨਫਰੰਸ ਖਾਸ ਤੌਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਹੁੰਦਾ, ਸਿਆਸੀ ਦੂਸ਼ਣਬਾਜ਼ੀ ਹੁੰਦੀ ਹੈ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਇਹ ਸਵਾਲ ਪੁੱਛਿਆ ਸੀ, ਉਹਦੇ ਬਾਵਜੂਦ ਵੀ ਕੋਈ ਹੁੰਦਾ ਕਿਉਂ ਨਹੀਂਗਾ ਕੁਛ?
ਦੇਖੋ, ਇਹ ਤਾਂ ਸਮੁੱਚੀ ਕੌਮ ਨੂੰ, ਚਾਹੇ ਸਿੱਖ ਕਿਸੇ ਪਾਰਟੀ ਨਾਲ ਸੰਬੰਧਿਤ ਹੈ, ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਇਸ ਫੈਸਲੇ ਨੂੰ ਪ੍ਰਵਾਨ ਕਰਨਾ ਹੀ ਚਾਹੀਦਾ ਹੈ ਕਿ ਜਿੱਥੇ ਉਹਨਾਂ ਸਿਆਸੀ ਕਾਨਫਰੰਸ ਕਰਨੀ ਆ, ਜਿੱਥੇ ਉਹਨਾਂ ਨੂੰ ਪਤਾ ਹੈ ਖੁੱਲ੍ਹੇ ਆਮ ਕਿ ਅਸੀਂ ਇੱਕ ਦੂਜੇ ਉੱਪਰ ਦੂਸ਼ਣਬਾਜ਼ੀ ਕਰਨੀ, ਉਹਨਾਂ ਨੂੰ ਉੱਥੇ ਸੰਕੋਚ ਕਰਨਾ ਚਾਹੀਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਕਾਸ਼ਮਾਨ ਕਰਨ ਤੋਂ। ਕਿਸੇ ਪਾਰਟੀ ਨਾਲ ਸੰਬੰਧਿਤ ਸਟੇਜ ਉੱਪਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਕਦੀ ਵਾਸਤੇ ਵੀ ਪ੍ਰਕਾਸ਼ਮਾਨ ਨਹੀਂ ਕਰਨਾ ਚਾਹੀਦਾ।
ਜੇ ਸਾਹਮਣੇ ਦਿਖ ਰਿਹਾ ਹੈਗਾ ਕਿ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਕੀਤਾ, ਫਤਿਹਗੜ੍ਹ ਸਾਹਿਬ ਕੀਤਾ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਕੀਤਾ, ਤਾਂ ਤੁਹਾਨੂੰ ਲੱਗਦਾ ਨਹੀਂ ਉਹਨਾਂ ਨੂੰ ਤਲਬ ਕਰਨਾ ਚਾਹੀਦਾ? ਜਦੋਂ ਦਿਖ ਰਿਹਾ ਸਾਹਮਣੇ, ਟੀਵੀ ਤੇ ਦੇਖ ਰਹੇ ਨੇ, ਜਥੇਦਾਰ ਸਾਹਿਬ ਵੀ ਦੇਖ ਰਹੇ ਹੋਣਗੇ ਅਕਾਲ ਤਖਤ ਸਾਹਿਬ ਦੇ, ਜਾਂ ਤੁਸੀਂ ਵੀ ਦੇਖ ਰਹੇ ਹੋਵੋਗੇ, ਹੋਰ ਵੀ ਦੇਖਦੇ ਨੇ, ਕਿ ਉਹਨਾਂ ਨੂੰ ਆਪਾਂ ਤਲਬ ਕਰੀਏ ਜਿਹੜੇ ਵੀ ਸਿੱਖੀ ਸਿਧਾਂਤਾਂ ਦੀ ਖਿੱਲੀ ਉਡਾ ਰਹੇ ਨੇ, ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਖਿੱਲੀ ਉਡਾ ਰਹੇ ਨੇ।
ਮੈਂ ਤਾਂ ਯਾਦਵਿੰਦਰ ਜੀ ਨਾ ਕਦੀ ਟੈਲੀਵਿਜ਼ਨ ਦੇਖਿਆ ਹੈ, ਨਾ ਮੈਂ ਕਦੀ ਅਖਬਾਰ ਪੜ੍ਹੀ ਹੈ।
ਮੇਰਾ ਜੀਵਨ ਤੇ ਕੇਵਲ ਗੁਰੂ ਸਾਹਿਬ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇਹਨਾਂ ਪਾਵਨ ਤਖਤਾਂ ਉੱਪਰ ਸੇਵਾ ਕਰਨ ਤੱਕ ਹੀ ਸੀਮਿਤ ਰਿਹਾ। ਮੈਂ ਇਹ ਚਾਹਾਂਗਾ, ਤੁਸੀਂ ਗੱਲ ਕੀਤੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ, ਮੈਂ ਤੁਹਾਨੂੰ ਇੱਕ ਇਹ ਗੱਲ ਕਹਿਣਾ, ਅੱਜ ਨਹੀਂ, ਤੁਸੀਂ ਕਿਤੇ ਸਮਾਂ ਕੱਢਿਓ ਆਪਣੇ ਚੈਨਲ ਦੇ ਵੱਲੋਂ, ਉਸ ਦਿਨ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਸਰੂਪਾਂ ਦੀ ਸੰਨ ਉੱਨੀ ਸੌ ਇੱਕੀ ਦਾ ਸਾਕਾ ਵਾਪਰਿਆ ਸੀ, ਸਾਕਾ ਉੱਨੀ ਸੌ ਚੁਰਾਸੀ ਵਾਪਰਿਆ ਸੀ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਪ੍ਰਕਾਸ਼ਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ 'ਚ ਗੋਲੀਆਂ ਆ ਕੇ ਲੱਗੀਆਂ। ਉਹ ਸੇਵਾ ਅਸੀਂ ਕਿੱਦਾਂ ਕਰ ਰਹੇ ਹਾਂ? ਮੇਰਾ ਜੀਵਨ ਕੇਵਲ ਸੇਵਾ ਤੱਕ ਹੀ ਸੀਮਿਤ ਹੈ। ਬਾਕੀ ਇਹ ਗੱਲ ਮੈਂ ਜ਼ਰੂਰ ਕਹਾਂਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਕਿਸੇ ਸਿਆਸੀ ਸਟੇਜ ਉੱਪਰ ਪ੍ਰਕਾਸ਼ ਕਦੀ ਵਾਸਤੇ ਵੀ ਨਹੀਂ ਕਰਨਾ ਚਾਹੀਦਾ।
ਜੇ ਤੁਹਾਡੇ ਕੋਲ ਸਵੇਰੇ ਸਟੇਜ ਵਾਲੀ ਸ਼ਿਕਾਇਤ ਆ ਜੇ, ਤੁਸੀਂ ਇਹਦੇ ਨਾਲ ਸਹਿਮਤ ਹੋਵੋਗੇ? ਜਿਹੜੀ ਪਾਰਟੀ ਨੇ ਕੀਤਾ ਉਹਨੂੰ ਤਲਬ ਕਰੋਗੇ?
ਹਰ ਤਲਬ ਕਰਨ ਦੀ ਗੱਲ ਤੁਸੀਂ ਜਿਹੜੀ
ਮਤਲਬ ਉਹਦੇ ਤੇ ਤੁਸੀਂ ਇਹਦੀ ਕਾਰਵਾਈ ਕਰੋਗੇ?
ਹਾਂ, ਉੱਤੇ ਕਾਰਵਾਈ ਹੋਏਗੀ,
ਜੇ ਕਾਰਵਾਈ 'ਚ ਗਲਤ ਪਾਇਆ ਗਿਆ ਤਾਂ ਤਲਬ ਵੀ ਹੋਊਗਾ।
ਹਰ ਹੀਲੇ ਹੋਏਗਾ। ਜਿਸ ਤਰ੍ਹਾਂ ਦੀ ਰਵਾਇਤ ਅਨੁਸਾਰ ਉਹਨੂੰ ਸਜ਼ਾ ਜਾਂ ਸੇਵਾ ਜੋ ਬਣਦੀ ਹੋਈ ਉਹ ਦਿੱਤੀ ਜਾਏਗੀ। ਲਿਆਓ ਤੁਸੀਂ ਕੱਲ੍ਹ ਨੂੰ ਇਤਰਾਜ਼ ਮੰਗਾਓ ਕਿਹੜੀ ਸਟੇਜ ਤੇ।
ਤੁਸੀਂ ਐਸਜੀਪੀਸੀ ਦੇ ਮੁਲਾਜ਼ਮ ਹੋ, ਤੁਹਾਨੂੰ ਲੱਗਦਾਗਾ ਕਿ ਕਿਤੇ ਨਾ ਕਿਤੇ ਲਿਮੀਟੇਸ਼ਨ ਆ, ਜਦੋਂ ਐਸਜੀਪੀਸੀ ਦੇ ਮੁਲਾਜ਼ਮ ਨੇ ਜਥੇਦਾਰ, ਤਾਂ ਕਿਤੇ ਨਾ ਕਿਤੇ ਜੋ ਆਜ਼ਾਦਾਨਾ ਹਸਤੀ ਦੇ ਨਾਲ ਵਿਚਰਨਾ ਹੁੰਦਾ, ਜੋ ਫੈਸਲੇ ਪੰਥ ਲਈ ਲੈਣੇ ਹੁੰਦੇ ਨੇ, ਉਹ ਨਹੀਂ ਲਏ ਜਾਂਦੇ?
ਦੇਖੋ, ਇਸ ਤਰ੍ਹਾਂ ਦੇ ਹਾਲਾਤ ਜਿਹੜੇ ਹਨ ਉਹ ਮੇਰੇ ਸਾਹਮਣੇ ਤਾਂ ਕਦੀ ਵੀ ਆਏ ਨਹੀਂ ਕਿ ਮੈਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਨੇ ਕਦੀ ਆ ਕੇ ਕਿਹਾ ਤੁਸੀਂ ਐ ਨਹੀਂ ਐਉਂ ਕਰ ਦਿਓ। ਮੈਂ ਕਹਿੰਦਾ ਕਦੀ ਵੀ ਨਹੀਂ। ਤੁਸੀਂ ਕਿੱਦਾਂ ਕਹੋਗੇ ਕਿ ਸ਼੍ਰੋਮਣੀ ਕਮੇਟੀ ਦੇ ਤੁਸੀਂ ਮੁਲਾਜ਼ਮ ਹੋ, ਤੁਸੀਂ ਜਥੇਦਾਰ ਹੁੰਦੇ ਹੋਏ ਔਰ ਤੁਸੀਂ ਉਹਦੇ ਪ੍ਰਭਾਵ ਦੇ ਵਿੱਚੋਂ, ਜਦੋਂ ਮੈਨੂੰ ਤਾਂ ਕਦੀ ਕਿਸੇ ਨੇ ਕਿਹਾ ਕੁਝ ਨਹੀਂ। ਮੈਂ ਤਾਂ ਆਪਣੇ ਬਾਰੇ ਸਪਸ਼ਟੀਕਰਨ ਦੇ ਸਕਦਾ।
ਨਹੀਂ, ਜਦੋਂ ਇੱਕ ਮੰਗ ਉੱਠਦੀ ਹੈਗੀ, ਅਕਾਲੀ ਦਲ ਵੀ ਇਹ ਮੰਗ ਉਠਾਉਂਦਾ ਰਿਹਾ, ਸਿੱਖ ਸਮਾਜ ਇਹ ਮੰਗ ਉਠਾਉਂਦਾ ਰਿਹਾ ਕਿ ਜੋ ਪੌਪ ਦਾ ਦਰਜਾ ਕ੍ਰਿਸਚੀਅਨਿਟੀ ਦੇ ਅੰਦਰ, ਜੋ ਵੈਟੀਕਨ ਸਿਟੀ ਸਿਟੀ ਦਾ ਦਰਜਾ, ਜੋ ਹਰਮੰਦਰ ਸਾਹਿਬ ਦੀ ਵੀ ਗੱਲ ਹੁੰਦੀ ਹੈ ਕਿ ਉਸ ਤਰ੍ਹਾਂ ਦਾ ਦਰਜਾ ਮਿਲੇ ਜੋ ਪੌਪ ਦਾ ਦਰਜਾ ਗਾ, ਤੁਹਾਨੂੰ ਲੱਗਦਾ ਨਹੀਂਗਾ ਉਦੋਂ ਹੀ ਹੋ ਸਕਦਾਗਾ ਜਦੋਂ ਸਾਡੇ ਆਪਣੇ ਵੱਲੋਂ ਵੀ ਸਿੱਖ ਧਰਮ ਦੇ ਅੰਦਰ ਵੀ ਜਥੇਦਾਰਾਂ ਦੀ ਉਹ ਪੋਜੀਸ਼ਨ ਹੋਵੇ, ਆਜ਼ਾਦਾਨਾ ਹਸਤੀ ਹੋਵੇ, ਉਹ ਕਿਸੇ ਦੇ ਅਧੀਨ ਨਾ ਹੋਣ?
ਦੇਖੋ, ਇਹ ਤਾਂ ਸਾਡੀ ਆਪਣੀ ਵੀ ਇਸੇ ਤਰ੍ਹਾਂ ਦੀ ਇੱਛਾ ਹੈ, ਪਰੰਤੂ ਹੋਏਗਾ ਕਿੱਦਾਂ? ਇਹ ਵੀ ਤਾਂ ਖਾਲਸਾ ਪੰਥ ਨੇ ਬੈਠ ਕੇ ਕੋਈ ਵਿਧੀ ਵਿਧਾਨ ਤਾਂ ਆਪ ਹੀ ਤਿਆਰ ਕਰਨਾ ਹੈ ਨਾ, ਅਸੀਂ ਤਾਂ ਕਰਨਾ ਨਹੀਂ। ਇਹ ਸਮੁੱਚੇ ਪੰਥ ਨੂੰ ਚਾਹੀਦਾ ਹੈ ਕਿ ਉਹ ਸਮੁੱਚੇ ਤੌਰ ਤੇ ਬੈਠ ਕੇ ਇਹ ਧਿਆਨ ਵਿੱਚ ਲਿਆਉਣ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਜਿਸ ਤਰ੍ਹਾਂ ਉੱਥੇ ਦਰਜਾ ਦਿੱਤਾ ਗਿਆ ਪੋਪ ਨੂੰ ਵੈਟੀਕਨ ਸਿਟੀ ਦੇ ਵਿੱਚ, ਔਰ ਇੱਥੇ ਕਿਸ ਤਰ੍ਹਾਂ ਦਾ, ਇਹ ਵੀ ਤਾਂ ਪੰਥ ਨੇ ਫੈਸਲਾ ਕਰਨਾ ਨਾ। ਅੱਜ ਅਸੀਂ ਤੁਹਾਨੂੰ ਯਾਦਵਿੰਦਰ ਜੀ ਕਹਿ ਦਈਏ ਐਨ
ਨਹੀਂ, ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ, ਮੈਂ ਕਹਿ ਰਿਹਾ ਤਾਂ ਅੰਦਰ ਵੀ ਤਾਂ ਇਹ ਹੋਣਾ ਚਾਹੀਦਾ। ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਇਹ ਦਰਜਾ ਦਿਓ ਜਿੱਥੇ ਸਾਡੇ ਤੇ ਕੋਈ ਕਾਨੂੰਨ ਲਾਗੂ ਨਾ ਹੋਵੇ। ਵੈਟੀਕਨ ਸਿਟੀ ਦੇ ਉੱਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ, ਉਹਨਾਂ ਦੇ ਪੌਪ ਦਾ ਬਹੁਤ ਵੱਡਾ ਸਟੇਟਸ ਹੈਗਾ। ਤਾਂ ਅਗਰ ਤੁਹਾਨੂੰ ਵੀ ਐਡਾ ਸਟੇਟਸ ਚਾਹੀਦਾ ਜਥੇਦਾਰਾਂ ਨੂੰ, ਤਾਂ ਤੁਹਾਨੂੰ ਲੱਗਦਾ ਨਹੀਂਗਾ ਕਿ ਜਿਹੜਾ ਅੰਦਰ ਵੀ ਅਧੀਨਗੀ ਹੈ ਜਿਹੜੀ ਉਹ ਖਤਮ ਹੋਣੀ ਚਾਹੀਦੀ ਆ, ਕਿਉਂਕਿ ਉਹਦੇ ਨਾਲ ਸਾਖ ਦੇ ਉੱਤੇ ਸਾਖ, ਕਿਉਂਕਿ ਲੋਕ ਐਲੀਗੇਸ਼ਨ ਲਾਉਂਦੇ ਨੇ ਇਸ ਮਸਲੇ ਦੇ ਅੰਦਰ ਵੀ ਕਿ ਐਸਜੀਪੀਸੀ ਕਰਵਾ ਰਹੀ ਹੈ, ਅਕਾਲੀ ਦਲ ਕਰਵਾ ਰਿਹਾ, ਇਹ ਸਾਰੇ ਤੋਂ ਜਥੇਦਾਰ ਮੁਕਤ ਹੋਣ,
ਇਹ ਮੈਂ ਤੁਹਾਨੂੰ ਪਹਿਲਾਂ ਵੀ ਤਕਰੀਬਨ ਦੋ ਕੁ ਵਾਰ ਕਲੀਅਰ ਕਰ ਚੁੱਕਾ ਹਾਂ ਕਿ ਮੇਰੇ ਤੋਂ ਐਸਜੀਪੀਸੀ ਨੇ ਕਿਸੇ ਤਰ੍ਹਾਂ ਦਾ ਕੋਈ ਪ੍ਰਭਾਵ ਦੇ ਕੇ ਕੋਈ ਫੈਸਲਾ ਨਹੀਂ ਕਰਾਇਆ। ਪਰੰਤੂ ਜੇਕਰ ਇਹ ਜਿਸ ਤਰ੍ਹਾਂ ਦਾ ਤੁਸੀਂ ਕਹਿ ਰਹੇ ਹੋ ਇਹ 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 ਹੋਵੇ, ਇਹ ਸਮੁੱਚੇ ਖਾਲਸਾ ਪੰਥ ਨੂੰ ਵਿਚਾਰ ਕਰ ਲੈਣੀ ਚਾਹੀਦੀ ਹੈ।
ਕਿ ਐ ਹੋਵੇ ਆਉਣ ਵਾਲੇ ਦਿਨਾਂ 'ਚ ਹੋਵੇ? ਤੁਹਾਨੂੰ ਲੱਗਦਾ ਜੇ ਖਾਲਸਾ ਪੰਥ ਨੂੰ ਲੱਗਦਾਗਾ ਮਿਲ ਬੈਠ ਕੇ ਕੋਈ ਸਰਬੱਤ ਖਾਲਸਾ ਹੋ ਜਾਂਦਾਗਾ, ਮਿਲ ਬੈਠ ਕੇ ਇਸ ਫੈਸਲਾ ਕਰਦਾਗਾ ਕਿ ਵਾਕਈ ਅਕਾ ਸਾਡੇ ਜਥੇਦਾਰਾਂ ਦਾ ਸਟੇਟਸ,
ਬਹੁਤ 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 ਚੰਗੀ ਗੱਲ ਹੋਏਗੀ, ਬਹੁਤ ਚੰਗੀ ਗੱਲ ਹੋਏਗੀ। ਮੈਂ ਤਾਂ ਇਹ ਵੀ ਕਹਿੰਦਾ ਹੈ ਕਿ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦਾ ਕੋਈ ਮਾਨ ਤੇ ਮਰਿਆਦਾ, ਕੰਮ ਕਰਨ ਦੀ ਪ੍ਰਕਿਰਿਆ, ਕੰਮ ਕਰਨ ਦਾ ਵਿਧੀ ਵਿਧਾਨ ਇਹ ਬਣਨਾ ਚਾਹੀਦਾ ਹੈ। ਅੱਜ ਤੱਕ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਇਹ ਨਹੀਂ ਹੈ ਕਿ ਇਹ ਸਾਡਾ ਕਿੱਥੋਂ ਤੱਕ ਕੰਮ ਕਰਨ ਦਾ ਦਾਇਰਾ ਹੈ, ਕਿੱਥੋਂ ਦਾ ਕੀ ਹੈ। ਮੈਂ ਕਹਿੰਦਾ ਇਹ ਸਾਰਾ ਕੁਝ ਬਣਨਾ ਚਾਹੀਦਾ ਹੈ।
ਮਤਲਬ ਜਥੇਦਾਰ ਇੱਕ ਆਜ਼ਾਦ ਹਸਤੀ ਦੇ ਅੰਦਰ ਵਿਚਰਨ, ਅਗਰ ਸਰਬੱਤ ਖਾਲਸਾ ਜਾਂ ਸਿੱਖ ਪੰਥ ਇਹ ਫੈਸਲਾ ਕਰ ਦਿੰਦਾਗਾ
ਹਾਂ, ਕਰ ਲੈਣ, ਬਿਲਕੁਲ ਬਿਲਕੁਲ ਕਰ ਲੈਣ।
ਤੇ ਉਹ ਫੈਸਲੇ ਨੂੰ ਤੁਹਾਨੂੰ ਲੱਗਦਾ ਐਸਜੀਪੀਸੀ ਨੂੰ ਲਾਗੂ ਕਰਨਾ ਚਾਹੀਦਾ ਅਗਰ ਉਹ ਫੈਸਲਾ ਹੋ ਜਾਂਦਾਗਾ ਸਮੂਹ ਪੰਥ?
ਅਗਰ ਉਹ ਅਗਰ ਉਹ ਸਰਬੱਤ ਖਾਲਸਾ ਹੋਏਗਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਵਿੱਚ ਹੀ ਹੋਏਗੀ ਨਾ। ਇਹ ਸਰਬੱਤ ਖਾਲਸਾ ਤੋਂ ਯਾਦਵਿੰਦਰ ਜੀ ਤੁਸੀਂ ਕਿੱਦਾਂ ਕਹਿੰਦੇ ਹੋ ਕਿ ਬਾਹਰ ਜਾਏਗੀ?
ਹੂੰ
ਇਹ ਵੀ ਤਾਂ ਪੰਥ ਦਾ ਆਪਣੀ ਨੁਮਾਇੰਦਾ ਜਥੇਬੰਦੀ ਹੈ ਨਾ।
ਹੂੰ
ਜਦੋਂ ਸਰਬੱਤ ਖਾਲਸਾ ਹੋਏਗਾ, ਸਮੁੱਚੀਆਂ ਸਿੱਖ ਸੰਪਰਦਾਵਾਂ ਦੀ ਇਕੱਤਰਤਾ ਹੋਏਗੀ, ਸਿੱਖ ਜਥੇਬੰਦੀਆਂ ਦੀ ਹੋਏਗੀ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਵੀ ਉਹਦੇ ਵਿੱਚ ਹੀ ਹੋਏਗੀ ਨਾ।
ਪਰ ਇਹ ਸਰਬੱਤ ਖਾਲਸਾ ਜਿਹੜਾ ਹੋਇਆ ਚੱਬੇ ਵਾਲੇ ਦੇ ਬਾਰੇ ਤੁਹਾਡਾ ਕੀ ਖਿਆਲ ਆ? ਕਿਉਂਕਿ ਉਹਦੇ ਤਾਂ ਐਸਜੀਪੀਸੀ ਹਿੱਸਾ ਨਹੀਂ ਬਣੀ।
ਦੇਖੋ, ਸਰਬੱਤ ਖਾਲਸਾ ਇੱਦਾਂ ਨਹੀਂ ਹੁੰਦਾ ਯਾਦਵਿੰਦਰ ਜੀ, ਬਹੁਤ ਕਲੀਅਰ ਗੱਲ ਹੈ। ਕੱਲ੍ਹ ਨੂੰ ਕੋਈ ਸੰਪਰਦਾਵਾਂ ਹੋਰ ਇਕੱਠੀਆਂ ਹੋ ਕੇ ਸੱਦ ਕੇ ਇਕੱਠ ਬੁਲਾ ਕੇ ਇੱਕ ਲੱਖ ਦਾ, ਡੇਢ ਲੱਖ ਦਾ ਫਿਰ ਕਹਿ ਦੇਣਗੇ ਸਰਬੱਤ ਖਾਲਸਾ ਦਾ ਫੈਸਲਾ ਹੈ, ਫਿਰ ਕਿਆ ਕਰੋਗੇ? ਉਹ ਉਹਨਾਂ ਨੂੰ ਵੀ ਪਤਾ, ਮੈਂ ਤੁਹਾਨੂੰ ਦੱਸ ਦਿਆਂ ਕਿ ਸਰਬੱਤ ਖਾਲਸਾ ਦਾ ਵਿਧੀ ਵਿਧਾਨ ਕੀ ਹੈ, ਉਹ ਕਰਨ ਵਾਲਿਆਂ ਨੂੰ ਵੀ ਪਤਾ ਹੈ। ਪਰੰਤੂ ਸਾਡੇ ਹੀ ਭਰਾ ਨੇ, ਮੈਂ ਇਹ ਬੇਨਤੀ ਜ਼ਰੂਰ ਕਰਦਾ, ਉਹ ਸਾਡੇ ਕੋਈ ਵੈਰੀ ਨਹੀਂ ਹੈ।
ਹੂੰ ਹੂੰ
ਮੈਂ ਕਹਿੰਦਾ ਉਹ ਸਾਡੇ ਆਪਣੇ ਨੇ, ਪਰੰਤੂ ਗੁਰੂ ਸਾਹਿਬ
ਪਰ ਉਹ ਕਹਿੰਦੇ ਨੇ ਤੁਸੀਂ ਉਹਨਾਂ ਦੇ ਆਪਣੇ ਨਹੀਂ, ਜਿਹੜੇ ਤਖਤਾਂ ਦੇ ਜਥੇਦਾਰ ਨੇ, ਐਸਜੀਪੀਸੀ ਆ ਅਕਾਲੀ ਦਲ ਹੈ, ਸਾਡਾ ਆਪਣਾ ਨਹੀਂ, ਸਾਤੋਂ ਦੂਰ ਹੋ ਗਿਆ।
ਦੇਖ ਦੇਖੋ ਮੈਂ ਕਹਿ ਨਹੀਂ ਸਕਦਾ, ਮੇਰੇ ਖੁਦ ਆਪਣੇ ਨੇ, ਮੇਰੇ ਆਪਣੇ ਭਰਾ ਨੇ।
ਉਹਨਾਂ ਨੂੰ ਐ ਕਿਉਂ ਲੱਗਣ ਲੱਗ ਗਿਆ?
ਕਿਉਂ ਲੱਗਣ ਲੱਗ ਗਿਆ? ਮੇਰੇ ਤੇ ਨਾਲ ਹਰ ਰੋਜ਼ ਬਹਿੰਦੇ ਸਨ, ਮੇਰੇ ਕੋਲ ਤਾਂ ਹਰ ਰੋਜ਼ ਆਉਂਦੇ ਸੀ। ਤੁਸੀਂ ਉਹਨਾਂ ਤੋਂ ਇੱਕ ਵਾਰ ਜਾ ਕੇ ਪੁੱਛਿਓ ਕਿ ਸਨਮਾਨ ਤੇ ਸਤਿਕਾਰ ਜੋ ਬਣਦਾ, ਦੱਸੋ ਮੈਂ ਕਿਸੇ ਦਿਨ ਨਹੀਂ ਦਿੱਤਾ?
ਤੁਹਾਨੂੰ ਲੱਗਦਾ ਨਹੀਂ ਜਿਹੜਾ ਉਦੋਂ ਫੈਸਲਾ ਹੋਇਆ ਬਾਈਕਾਟ ਵਾਲਾ ਵੀ ਉਹ ਨਹੀਂ ਹੋਣਾ ਚਾਹੀਦਾ ਸੀ? ਕਿਉਂਕਿ ਜਦੋਂ ਬਾਈਕਾਟ ਦਾ ਫੈਸਲਾ ਹੋਇਆ ਉਦੋਂ ਫਿਰ ਇੱਕ ਸਟਰਗਲ ਚੱਲੀ, ਇੱਕ ਇਕੱਠ ਹੋਇਆ, ਦਮਦਮਾ ਸਾਹਿਬ ਇਕੱਠ ਹੋਇਆ, ਤੁਹਾਡੇ ਯਾਦ ਆਗਾ, ਬਾਕੀ ਥਾਵਾਂ ਦੇ ਉੱਤੇ ਇਕੱਠ ਹੋਏ, ਮੁੰਡੇ ਸਾਡੇ ਪੰਜਾਬ ਦੇ ਸਿੱਖ ਨੌਜਵਾਨ ਨੇ ਜਿਹੜੇ ਉਹਦੇ 'ਚ ਡੈਥ ਹੋਈ ਉਹਨਾਂ ਦੀ। ਤੁਹਾਨੂੰ ਲੱਗਦਾ ਨਹੀਂਗਾ ਕਿ ਜੇ ਨਾ ਫੈਸਲਾ ਹੁੰਦਾ ਤੇ ਪੰਜਾਬ ਦੇ ਅੰਦਰ ਜੋ ਹਾਲਾਤ ਹੁਣ ਵੀ ਬਣੇ ਨੇ ਇਹ ਨਾ ਹੀ ਬਣਦੇ?
ਮੈਨੂੰ ਇਸ ਬਾਰੇ ਤਾਂ ਮੈਂ ਬਾਹਲਾ ਕੁਝ ਕਹਿ ਨਹੀਂ ਸਕਦਾ। ਮੈਂ ਤਾਂ ਇਹੀ ਕਹਾਂਗਾ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਮੁੱਚੇ ਖਾਲਸਾ ਪੰਥ ਨੂੰ ਆਪ ਹੀ ਸੁਮੱਤ ਬੁੱਧ ਬਖਸ਼ਿਸ਼ ਕਰਕੇ ਇਹੋ ਜਿਹੀ ਏਕਤਾ, ਪਿਆਰ ਤੇ ਸਤਿਕਾਰ ਪੈਦਾ ਕਰ ਦੇਣ ਕਿ ਇਹ ਮਿਲ ਕੇ ਚੱਲਣ, ਇਹ ਮਿਲ ਕੇ ਚੱਲਣ। ਮੈਂ ਕਹਿ ਨਹੀਂ ਸਕਦਾ ਇਹਦੇ ਉੱਪਰ ਕੁਝ।
ਡੇਰਾਵਾਦ ਬਾਰੇ ਤੁਹਾਡਾ ਕੀ ਖਿਆਲ ਆ?
ਹਾਂ, ਡੇਰਾਵਾਦ ਤਾਂ ਦੇਖੋ ਜਗ੍ਹਾ ਜਗ੍ਹਾ ਤੇ ਤੁਸੀਂ ਦੇਖ ਹੀ ਰਹੇ ਹੋ, ਮੈਂ ਕਿਆ ਕਹਾਂਗਾ ਡੇਰਾਵਾਦ ਤਾਂ
ਇਹ ਕਿਉਂਕਿ ਡੇਰਾਵਾਦ ਨੂੰ ਲੈ ਕੇ ਤੁਹਾਡੇ ਤੇ ਸ਼ੱਕ ਆ ਲੋਕਾਂ ਨੂੰ ਕਿ ਤੁਸੀਂ ਡੇਰੇ ਨਾਲ ਮਿਲ ਗਏ, ਤਾਂ ਡੇਰਾਵਾਦ ਦੇ ਉੱਤੇ ਤੁਹਾਡੇ ਵਿਚਾਰ ਕੀ ਨੇ?
ਨਹੀਂ। ਯਾਦਵਿੰਦਰ ਜੀ, ਮੈਂ ਤਾਂ ਕੇਵਲ ਸਾਹਿਬ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਤਖਤ ਦਾ ਇੱਕ ਕੂਕਰ ਹੈ। ਨਾ ਤਾਂ ਸਿੱਖ ਸੰਗਤਾਂ ਕਹਿ ਰਹੀਆਂ ਕਿ ਮਿਲ ਗਏ ਹਨ ਡੇਰਾ ਨੂੰ ਜਾ ਕੇ ਡੇਰਾ ਸਿਰਸਾ ਮੁਖੀ ਨੂੰ। ਮੈਨੂੰ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਾ ਕਿਸੇ ਨੇ। ਆ ਦੇਖੋ, ਅਸੀਂ ਸਿੱਖ ਸੰਗਤਾਂ ਵਿੱਚ ਵਿਚਰਦੇ ਹਾਂ, ਕੋਈ ਇੱਦਾਂ ਦੀ ਗੱਲ ਨਹੀਂ।
ਇਹ ਡੇਰਾਵਾਦ ਬਾਰੇ ਮੁਹਿੰਮ ਚਲਾਉਂਦੇ ਨੇ, ਆਨੰਦਗੜ੍ਹ ਹੋਰਾਂ ਨੇ ਇੱਕ ਮੁਹਿੰਮ ਚਲਾਈ ਹੋਈ ਹੈ ਡੇਰਾਵਾਦ ਖਤਮ ਕਰਨ ਲਈ। ਤੁਸੀਂ ਡੇਰਾਵਾਦ ਬਾਰੇ ਸੋਚਦੇ ਕੀ ਹੋਵੋਗੇ?
ਹਾਂ, ਉਹ ਚਲਾਉਣ, ਜਿੰਨਾ ਸਹਿਯੋਗ ਸਾਡੇ ਤੋਂ ਚਾਹਣ ਅਸੀਂ ਵੀ ਦਿਆਂਗੇ, ਉਹ ਚਲਾਉਣ। ਡੇਰਾਵਾਦ ਕਦੀ ਵਾਸਤੇ ਬਿਲਕੁਲ ਬੰਦ ਹੋਣਾ ਚਾਹੀਦਾ, ਮੇਰਾ ਨਿਸ਼ਚਾ ਇਹ ਹੈ ਯਕੀਨਨ ਤੌਰ ਤੇ।
ਪੰਜਾਬ ਦੀ ਜਵਾਨੀ ਨਸ਼ੇ ਨਾਲ ਬਰਬਾਦ ਹੋ ਰਹੀ ਹੈ, ਤੁਸੀਂ ਕੌਮ ਨੂੰ ਸੇਧ ਦੇਣੀ ਹੈ, ਸਿੱਖ ਨੌਜਵਾਨ ਨਸ਼ੇ ਵੱਲ ਜਾ ਰਹੇ ਨੇ, ਉਹਨਾਂ ਨੂੰ ਕਿਵੇਂ ਮੋੜਿਆ ਜਾ ਸਕਦਾ ਔਰ ਇਹ ਨਸ਼ੇ ਲਈ ਜ਼ਿੰਮੇਵਾਰ ਕੌਣ ਆ? ਜਿਹੜਾ ਪੰਜਾਬ 'ਚ ਨਸ਼ਾ ਵਿਕ ਰਿਹਾ, ਇਹਦੇ ਲਈ ਕੌਣ ਜ਼ਿੰਮੇਵਾਰ ਆ?
ਦੇਖੋ, ਇਹਦੇ ਬਾਰੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ ਕਿ ਕਿਹੜਾ ਬੰਦਾ ਨਸ਼ੇ ਵੇਚਦਾ, ਕਿੱਥੋਂ ਲੈ ਕੇ ਆਉਂਦਾ, ਇਹ ਸਰਕਾਰਾਂ ਨੂੰ ਪਤਾ ਹੁੰਦਾ। ਨਸ਼ੇ ਆ ਕਿੱਥੋਂ ਰਹੇ ਹਨ, ਜਾ ਕਿੱਥੇ ਰਹੇ, ਇਹ ਵੀ ਤਾਂ ਸਰਕਾਰਾਂ ਨੂੰ ਪਤਾ ਹੁੰਦਾ। ਇਹ ਸਰਕਾਰ ਦੇ ਕੰਮ ਹੈ ਕਿ ਨਸ਼ੇ ਨੂੰ ਕਿੱਦਾਂ ਰੋਕਣਾ, ਕਿੱਦਾਂ। ਤੇ ਬਾਕੀ ਮੈਂ ਇਹ ਗੱਲ ਕਹਿੰਦਾ ਹੈ ਕਿ ਸਮੁੱਚੇ ਪੰਜਾਬ ਦੀ ਜੋ ਨੌਜਵਾਨੀ ਹੈ, ਉਹਨਾਂ ਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਹੈ ਨਾ ਕਿ ਜੇ ਆ ਰਿਹਾ ਤਾਂ ਉਹ ਲੈਣ ਹੀ ਨਾ।
ਇਹ ਸਰਕਾਰ ਦੀ ਇੱਕ ਰਿਸਪੌਂਸਿਬਿਲਟੀ ਹੁੰਦੀ ਹੈ ਨਸ਼ੇ ਨੂੰ ਰੋਕਣ, ਉਹ ਇਹ ਰੁਕ ਕਿਉਂ ਨਹੀਂ ਰਿਹਾਗਾ? ਅੰਮ੍ਰਿਤਸਰ 'ਚ ਨਸ਼ਾ ਵਿਕ ਰਿਹਾ, ਬਠਿੰਡੇ ਨਸ਼ਾ ਵਿਕ ਰਿਹਾ, ਪਟਿਆਲੇ ਨਸ਼ਾ ਵਿਕ ਰਿਹਾ। ਸਰਕਾਰਾਂ ਕੋਲੇ ਪੁਲਿਸ ਆ, ਸਰਕਾਰਾਂ ਕੋਲੇ ਤੰਤਰ ਆ ਔਰ ਅਕਾਲੀ ਦਲ ਦੀ ਸਰਕਾਰ ਆ ਪੰਜਾਬ 'ਚ।
ਇਹ ਤੁਸੀਂ ਹਾਂ, ਇਹ ਤੁਸੀਂ ਸਰਕਾਰ ਨੂੰ ਸਵਾਲ ਕਰੋ ਨਾ। ਜੇ ਸਰਕਾਰ ਨਸ਼ਾ ਨਹੀਂ ਰੋਕਦੀ, ਤੁਸੀਂ ਸਰਕਾਰ ਨੂੰ ਸਵਾਲ ਕਰੋ ਨਾ।
ਇੱਕ ਧਾਰਮਿਕ ਆਗੂ ਦੇ ਤੌਰ ਤੇ ਤੁਹਾਨੂੰ ਕੀ ਲੱਗਦਾ ਕਿ ਜ਼ਿੰਮੇਵਾਰ ਕੌਣ ਆ ਗਿਆ ਇਹਦੇ ਲਈ, ਇਹ 'ਚ ਕਿਸ ਦੀ ਭੂਮਿਕਾ ਗਈ?
ਮੈਂ ਤਾਂ ਐਦਾਂ ਦਾ ਸੁਣੀ ਜਾਂਦਾ, ਇੱਕ ਉਹਨੂੰ ਕਹੀ ਜਾਂਦਾ, ਇੱਕ ਉਹਨੂੰ ਕਹੀ ਜਾਂਦਾ, ਇੱਕ ਉਹਨੂੰ ਕਹੀ ਜਾਂਦਾ, ਇਸ ਤਰ੍ਹਾਂ ਦਾ ਗੰਗਲ ਜਿਹਾ ਪਿਆ ਹੋਇਆ, ਕਿੱਦਾਂ ਕਹਿ ਦਾਂ ਮੈਂ, ਕਿੱਦਾਂ ਕਹਿ ਦਿਆਂ?
ਹੂੰ ਤੁਹਾਡੇ ਇਲਾਕੇ ਦੇ ਅੰਦਰ ਤੁਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹੋ, ਉੱਥੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ ਵੱਡੇ ਪੱਧਰ ਦੇ ਉੱਤੇ,
ਹੂੰ
ਇਹਨਾਂ ਨੂੰ ਰੋਕਣ ਲਈ ਵੀ ਸਰਕਾਰ ਕੁਛ ਨਹੀਂ ਕਰ ਰਹੀ। ਜਿਹੜਾ ਕਿਸਾਨ ਭਾਈਚਾਰਾ ਸਿੱਖੀਜ਼ਮ ਦਾ ਸਭ ਤੋਂ ਜ਼ਿਆਦਾ ਨਾਲ ਰਿਲੇਟ ਕਰਦਾ ਰਿਹਾ, ਸਿੱਖੀਜ਼ਮ ਨਾਲ ਜੁੜਿਆ ਰਿਹਾ, ਸਿੱਖ ਧਰਮ ਨਾਲ ਅੱਜ ਵੀ ਜੁੜਿਆ ਹੋਇਆ, ਉਹ ਖੁਦਕੁਸ਼ੀਆਂ ਕਰ ਰਿਹਾ ਹੈਗਾ, ਤੇ ਕੀ ਕਰ ਰਹੀ ਹੈ ਸਰਕਾਰ?
ਦੇਖੋ ਯਾਦਵਿੰਦਰ ਜੀ, ਇਹ ਤਾਂ ਸਰਕਾਰ ਹੀ ਜਵਾਬ ਦੇ ਸਕਦੀ ਹੈ।
ਜੇ ਖੁਦਕੁਸ਼ੀ ਦੇ ਮਾਮਲੇ ਕਿਸੇ ਇਲਾਕੇ ਵਿੱਚੋਂ, ਕਿਸੇ ਜ਼ਿਲ੍ਹੇ ਚੋਂ ਸਾਹਮਣੇ ਆਉਂਦੇ ਆ, ਤੇ ਤਾਂ ਸਰਕਾਰ ਦਾ ਜੋ ਤੁਸੀਂ ਸਵਾਲ ਮੇਰੇ ਤੇ ਕਰ ਦਿੱਤਾ ਹੈ ਤਾਂ ਤੁਸੀਂ ਉਹਨਾਂ ਤੇ ਕਰੋ, ਆਪ ਹੀ ਦੱਸ ਸਕਦੇ ਨੇ ਵੀ ਕਿਉਂ ਇੱਦਾਂ ਹੋ ਰਿਹਾ। ਮੈਨੂੰ ਇਸ ਬਾਰੇ ਪਤਾ ਨਹੀਂ।
ਆਰਐਸਐਸ ਕਹਿੰਦੀ ਹੈ ਸਿੱਖ ਕੋਈ ਵੱਖਰੀ ਕੌਮ ਨਹੀਂ, ਸਿੱਖ ਹਿੰਦੂ ਸਮਾਜ ਦਾ ਹਿੱਸਾ ਨੇ, ਸਿੱਖ ਹਿੰਦੂਤਵ ਦਾ ਹਿੱਸਾ ਨੇ।
ਮੈਂ ਇੱਥੇ ਆਪ ਜੀ ਦਾ ਸਵਾਲ ਰੋਕਾਂਗਾ। ਆਰ ਐਸ ਐਸ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ ਕਿ ਸਿੱਖ ਇੱਕ ਵੱਖਰੀ ਕੌਮ ਨਹੀਂ, ਇਹ ਸਾਨੂੰ ਉਹ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਸਿੱਖ ਇੱਕ ਵੱਖਰੀ ਕੌਮ ਹੈ, ਸਦਾ ਹੀ ਆਪਣੇ ਵੱਖਰੇ ਤੇ ਨਿਆਰੇਪਣ ਵਿੱਚ ਬਹੁਤ ਚੜ੍ਹਦੀ ਕਲਾ ਵਿੱਚ ਸਦਾ ਰਹੇਗੀ। ਆਰ ਐਸ ਐਸ ਦੀ ਗੱਲ ਤੁਸੀਂ ਬਿਲਕੁਲ ਨਾ ਕਰੋ, ਸਾਨੂੰ ਕੋਈ ਉਹਨਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ।
ਪਰ ਇਹ ਕਿਹਾ ਜਾਂਦਾ ਹੈਗਾ ਕਿ ਆਰਐਸਐਸ ਦਾ ਦਖਲ ਆ, ਨਾਨਕਸ਼ਾਹੀ ਕੈਲੰਡਰ ਨੂੰ ਲੈ ਕੇ ਦਖਲ ਆ, ਤਖਤਾਂ ਦੇ ਜਥੇਦਾਰ ਲਵਾਉਣ ਤੱਕ ਦਖਲ ਆ, ਔਰ ਹਜੂਰ ਸਾਹਿਬ ਦੇ ਅੰਦਰ ਬੀਜੇਪੀ ਦਾ ਲੀਡਰ ਉੱਥੇ ਜਿਹੜਾ ਕਾਰਜਭਾਰ ਸੰਭਾਲ ਲੈਂਦਾ ਗਾ।
ਦੇਖੋ, ਦਖਲ ਉਹਨਾਂ ਦਾ ਕਿੱਥੋਂ ਤੱਕ ਹੈ ਮੈਨੂੰ ਤਾਂ ਕੋਈ ਪਤਾ ਨਹੀਂ। ਮੈਂ ਤਾਂ ਅੱਜ ਤੱਕ ਉਹਨਾਂ ਨੂੰ ਮਿਲਿਆ ਤੱਕ ਵੀ ਨਹੀਂ। ਮੈਂ ਕਿੱਦਾਂ ਕਹਿ ਦਾਂ ਕਿ ਦਖਲ ਆ ਮੇਰੇ ਕੋਲ ਆਏ ਜੀ, ਆਏ ਆਏ ਜੀ, ਮੈਨੂੰ ਤਾਂ ਮਿਲੇ ਤੱਕ ਨਹੀਂ, ਮੈਂ ਦਖਲ ਕਿੱਦਾਂ ਕਹਿ ਦਿਆਂ? ਇਹ ਗੱਲ ਮੈਨੂੰ ਨਹੀਂ ਪਤਾ।
ਆਰਐਸਐਸ ਦੇ ਮੁਖੀ ਮੋਹਨ ਭਾਗਵਤ ਬਹੁਤ ਸਾਰੇ ਡੇਰਿਆਂ ਵਾਲਿਆਂ ਨੂੰ ਮਿਲਦੇ ਨੇ, ਡੇਰਾ ਰਾਧਾ ਸੁਆਮੀ ਦੇ ਮੁਖੀ ਨੂੰ ਉਹ ਮਾਨਸਾ 'ਚ ਮਿਲੇ। ਤਾਂ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਕਿ ਜਦੋਂ ਆਰਐਸਐਸ ਉਰੇ ਡੇਰਿਆਂ ਵਾਲਿਆਂ ਨੂੰ ਆ ਕੇ ਮਿਲਦੀ ਹੈ, ਉਹਦੇ 'ਚ ਕੀ ਹੈਗਾ?
ਸਾਡੀ ਸਿਹਤ ਤੇ ਉਸ ਚੀਜ਼ ਦਾ ਕੋਈ ਅਸਰ ਨਹੀਂ ਹੈ। ਇਹ ਦੇਖੋ, ਹਿੰਦੁਸਤਾਨ ਬਹੁਤ ਵੱਡਾ ਦੇਸ਼ ਹੈ, ਉਹ ਕਿੱਥੇ ਜਾ ਕੇ ਕਿਹਨੂੰ ਮਿਲਦੇ ਹਨ। ਸਾਨੂੰ ਵੀ ਤਾਂ ਸੰਤ ਮਹਾਤਮਾ ਸਾਰੇ ਮਿਲਦੇ ਹੀ ਹੈ, ਹਰੇਕ ਧਰਮ ਨਾਲ ਸੰਬੰਧਿਤ ਵਿਅਕਤੀ ਸਾਨੂੰ ਵੀ ਮਿਲਦਾ ਹੈ, ਚਾਹੇ ਇਸਲਾਮ ਨਾਲ ਸੰਬੰਧਿਤ ਹੈ, ਈਸਾਈਅਤ ਨਾਲ ਸੰਬੰਧਿਤ ਹੈ। ਉਹ ਕੱਲ੍ਹ ਨੂੰ ਸਾਨੂੰ ਕਹਿਣਗੇ ਤੁਸੀਂ ਜਾ ਕੇ ਕਿਉਂ ਮਿਲੇ। ਇਸ ਤਰ੍ਹਾਂ ਦੀ ਪਾਬੰਦੀ ਕਦੀ ਵਾਸਤੇ ਲੱਗ ਨਹੀਂ ਸਕਦੀ। ਉਹ ਕਿਹਨੂੰ ਮਿਲਦੇ ਕਿਹਨੂੰ ਨਹੀਂ, ਐਸਾ ਕਦੀ ਵਾਸਤੇ ਹੋ ਨਹੀਂ ਸਕਦਾ। ਇਹ ਉਹਨਾਂ ਦੀ ਆਪਣੀ ਮਰਜ਼ੀ ਹੈ।
ਇਹ ਸਨ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਗੁਰਮੁਖ ਸਿੰਘ, ਜਿਨ੍ਹਾਂ ਦਾ ਕਹਿਣਾ ਕਿ ਜੋ ਉਹਨਾਂ ਦੇ ਉੱਤੇ ਐਲੀਗੇਸ਼ਨ ਲਗਾਏ ਗਏ ਨੇ ਉਹ ਝੂਠ ਨੇ, ਔਰ ਉਹ ਦਾਅਵਾ ਕਰਦੇ ਨੇ ਕਿ ਅਗਰ ਇਹ ਐਲੀਗੇਸ਼ਨ ਜੋ ਇਲਜ਼ਾਮ ਲੱਗੇ ਉਹਨਾਂ ਤੇ, ਅਗਰ ਇਹਨੂੰ ਕੋਈ ਸਾਬਤ ਕਰ ਦਿੰਦਾ ਤਾਂ ਉਹ ਉਸ ਦੇ ਦੇਣਦਾਰ ਦੇਣਗੇ। ਔਰ ਉਹਨਾਂ ਦਾ ਕਹਿਣਾ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਨੂੰ ਮੰਨ ਕੇ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਾਨਤਾ ਨੂੰ ਮੰਨ ਕੇ ਹੀ ਚੱਲਦੇ ਨੇ, ਕੋਈ ਉਹਨਾਂ ਬਾਰੇ ਕੀ ਕਹਿੰਦਾ ਇਹਨਾਂ ਦਾ ਜਵਾਬ ਦੇਣ ਦੇ ਅੰਦਰ ਉਹ ਕੋਈ ਬਹੁਤਾ ਉਤਸੁਕ ਨਹੀਂ। ਕੈਮਰਾਮੈਨ ਗੁਲਸ਼ਨ ਦੇ ਨਾਲ Yadvinder Singh, A B P news, Shri Harmandir Sahib.